ਪਹਿਲਾਂ ਕਲੀਅਰਫਾਈ ਕਰਦਾ ਵੀ ਮੈਂ ਕੋਈ ਕੋਰਸ ਨਹੀਂ ਵੇਚਦਾ।
ਹਾਂ, ਕਈਆਂ ਨੂੰ ਲੱਗੂਗਾ ਵੀ ਇੰਟਰਵਿਊ ਕਰ ਰਿਹਾ ਤਾਂ ਹੋ ਸਕਦਾ ਵੀ ਐਂਡ ਜੇ ਤੇ ਇਹ ਵੀ ਕਹਿ ਦੇਣ ਵੀ ਆਹ ਵਾਲਾ ਕੋਰਸ ਖਰੀਦ ਲਓ ਭਾਈ।
ਵੀ ਮੈਂ ਕੋਈ, ਠੀਕ ਹੈ ਨਾ, ਮੈਂ ਕੋਈ ਪੇਡ ਕਲਾਸ ਨਹੀਂ ਦਿੰਦਾ, ਕੋਈ ਪੇਡ ਕੋਰਸ ਨਹੀਂ ਵੇਚਦਾ।
ਹਾਂ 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 ਹਾਂ,
ਅਸੀਂ ਆਪਦੀ ਟ੍ਰੇਡਿੰਗ ਕਰਦੇ ਹਾਂ, ਆਪਦੇ ਪੋਰਟਫੋਲੀਓ ਮੈਨੇਜ ਕਰਦੇ ਹਾਂ। ਠੀਕ ਹੈ ਨਾ, ਮੈਂ ਪਹਿਲਾਂ ਕਹਿੰਦਾ ਵੀ ਆਪਦੀ ਪ੍ਰਮੋਸ਼ਨ ਨਹੀਂ ਮੈਂ ਕਰਦਾ, ਮੇਰੇ ਤੱਕ ਕੋਈ ਅਪਰੋਚ ਨਾ ਕਰੋ ਜਿਨ੍ਹਾਂ ਨੇ ਟ੍ਰੇਨਿੰਗ ਲੈਣੀ ਆ।
ਠੀਕ ਹੈ। ਹਾਂ।
ਆਪਣੇ ਲੋਕਾਂ 'ਚ ਭੇਡ ਚਾਲ ਹੁੰਦੀ ਆ।
ਹੂੰ।
ਬਹੁਤੀਆਂ ਐਪਾਂ ਤੁਸੀਂ ਆਈਆਂ ਦੇਖਦੇ ਆ, 2 ਮਹੀਨਿਆਂ 'ਚ ਤੁਰ ਗਈਆਂ, ਕੋਈ 28 ਦਿਨ 'ਚ ਡਬਲ ਕਰਦੀ ਆ। ਮੈਂ ਰੀਲਾਂ ਪਾਉਂਦਾ ਰਹਿੰਦਾ ਇਹਨਾਂ ਚੀਜ਼ਾਂ ਤੇ, ਅਵੇਅਰ ਕਰਦਾ ਰਹਿੰਦਾ ਮੇਰੀ ਆਦਤ ਆ ਵੀ ਯਾਰ ਇਹੋ ਜਿਹੀਆਂ ਚੀਜ਼ਾਂ ਤੋਂ ਬਚੋ।
ਹਾਂ। ਅੱਛਾ।
ਠੀਕ ਆ, ਮਤਲਬ ਭੇਡ ਚਾਲ ਆ।
ਹੂੰ
ਜੇ ਇੱਕ ਪਰਸਨ ਨੇ ਇੱਕ ਸਭ ਤੋਂ ਵੱਡੀ ਜੀ ਦੇਖਿਓ ਜੋ ਕੋਰਸ ਵੇਚਦੇ ਆ, ਵੈਸੇ ਮੈਂ ਆਪਦੇ ਐਕਸਪੀਰੀਅੰਸ ਨਾਲ ਕਹਾਂ, ਸ਼ੇਅਰ ਮਾਰਕੀਟ ਜਾਂ ਟ੍ਰੇਡਿੰਗ ਦਾ ਕੋਈ ਕੋਰਸ ਹੈ ਹੀ ਨਹੀਂ।
ਹੂੰ
ਕਿਸੇ ਨੂੰ ਫਿਲਹਾਲ 2, 4, 6 ਮਹੀਨੇ ਪੈਸੇ ਨਾ ਦਿਓ, ਪੇਡ ਕੋਰਸ ਕਿਸੇ ਦਾ ਬਾਏ ਨਾ ਕਰੋ।
ਹੂੰ
ਤੁਸੀਂ ਯੂਟਿਊਬ ਤੇ ਚਲੇ ਜਾਓ, ਚਾਹੇ ਸਾਡੇ ਚੈਨਲ ਤੇ ਚਲੇ ਜਾਓ, ਚਾਹੇ ਉੱਥੇ ਟ੍ਰੇਡਿੰਗ ਦੇ ਬੇਸਿਕਸ ਦੀਆਂ ਵੀਡੀਓ ਸਰਚ ਕਰ ਲਓ, ਤੁਹਾਨੂੰ ਹਜ਼ਾਰਾਂ ਵੀਡੀਓ ਮਿਲ ਜਾਣਗੀਆਂ।
ਹੂੰ ਹੂੰ ਹੂੰ
ਤੁਸੀਂ ਮਹੀਨਾ, 2 ਮਹੀਨੇ, 4 ਮਹੀਨੇ ਉਹ ਬੇਸਿਕ ਫ੍ਰੀ ਦੇ ਵਿੱਚ ਸਿੱਖੋ। ਟ੍ਰੇਡਿੰਗ ਨੂੰ ਤੁਸੀਂ ਐਡਾ ਔਖਾ ਵੀ ਕੰਮ ਨਹੀਂ ਹੈਗਾ ਵੀ ਸਿੱਖ ਨਹੀਂ ਸਕਦੇ ਜਾਂ ਬਹੁਤੇ ਪੈਸੇ ਲੱਗਦੇ ਆ। ਤੁਸੀਂ ਯੂਟਿਊਬ ਤੇ, ਮੈਂ 7 ਸਾਲ ਪ੍ਰੈਕਟਿਸ ਕੀਤੀ ਆ, ਮੈਂ ਕਿਸੇ ਨੂੰ ਪੈਸੇ ਨਹੀਂ ਦਿੱਤੇ।
ਹੂੰ।
ਕੰਸਲਟੈਂਸੀ ਫੀਸ ਕੋਈ ਨਹੀਂ,
ਅੱਛਾ, ਕੰਸਲਟੈਂਸੀ ਦੀ ਫੀਸ ਵੀ ਕੋਈ ਨਹੀਂ ਲੈਂਦੇ?
ਫੀਸ ਕੋਈ ਨਹੀਂ। ਪਰ ਇਹ ਰੀਅਲ ਕਮਾਈ ਆਪਦੇ ਪੋਰਟਫੋਲੀਓ ਚੋਂ ਕਰਦੇ ਆ, ਆਪਦੀ ਟ੍ਰੇਡਿੰਗ ਕਰਦੇ।
ਫਿਰ ਕਮਾਈ ਕਿਵੇਂ ਕਰਦੇ ਹੋ? ਅੱਛਾ, ਇਹ ਸੇਵਾ ਹੀ ਲਾ ਰਹੀ ਹੈ, ਲਾ ਰਹੇ ਹੋ?
ਦੇਖੋ ਸੇਵਾ ਕੀ ਹੁੰਦਾ ਜੀ, ਜੇ ਕੋਈ ਮੇਰੇ ਕੋਲ 10 ਮਿੰਟ ਆਜੂ, ਕੰਸਲਟ ਕਰ ਲੂਗਾ, ਮੇਰਾ ਕੀ ਗਿਆ?
ਹਾਂ। ਹੂੰ ਹੂੰ।
ਮੇਰੇ ਲਿੰਕ ਬਣਦੇ ਆ,
ਜੀ ਬਿਲਕੁਲ।
ਲਿੰਕ ਬਣ ਗਏ ਨਾ, ਉਹ ਲਿੰਕ ਬੰਦੇ ਨੂੰ ਬਹੁਤ ਕੰਮ ਦੇ ਜਾਂਦੇ ਆ।
ਹੂੰ
ਆਇਆ ਗਿਆ ਵੀ ਜਿਵੇਂ ਤੁਸੀਂ ਇੱਕ ਮਹੀਨੇ 'ਚ ਜਾਂ ਕੁਝ ਦਿਨਾਂ 'ਚ ਸਿੱਖ ਲਓਗੇ।
ਹੂੰ
ਟ੍ਰੇਡਿੰਗ ਇੱਕ ਮਾਈਂਡ ਸੈਟ ਦੀ ਗੇਮ ਆ, ਟ੍ਰੇਡਿੰਗ ਇੱਕ ਕੋਰਸ ਨਹੀਂ ਹੈਗਾ, ਟ੍ਰੇਡਿੰਗ ਇੱਕ ਪ੍ਰੈਕਟਿਸ ਆ ਜਿੱਦਾਂ ਡਾਕਟਰਾਂ ਦੀ।
ਹੂੰ
ਸੋ ਇਹਨੂੰ ਟਾਈਮ ਪੈਂਦਾ ਤੇ ਆਮ ਪਬਲਿਕ ਆ ਜਿਹੜੀ ਉਹ ਟਾਈਮ ਦੇ ਕੇ ਰਾਜੀ ਨਹੀਂ।
ਹੂੰ ਹੂੰ।
ਪਰ ਆਪਣੇ ਲੋਕ ਤਾਂ ਇਹ ਆ ਵੀ ਇੱਕ ਐਪ ਚਲਾਉਣੀ ਸਿੱਖ ਲਈ ਦਾ ਮਤਲਬ ਉਹ ਸਮਝਦੇ ਵੀ ਅਸੀਂ ਤਾਂ ਟ੍ਰੇਡਰ ਬਣ ਗਏ, ਖਿੱਚ ਲਓ ਕੰਮ ਨੂੰ।
ਬਣ ਗਏ, ਖਿੱਚ ਦੋ ਕੰਮ। ਹਾਂ।
ਸੋ ਉਹ ਭੇਡ ਚਾਲ ਦੇ ਵਿੱਚ 5 5, 10 10, 20 20, 50 50 ਹਜ਼ਾਰ ਕਰਕੇ ਕਦੋਂ ਲੋਕ 10 20 50 ਲੱਖ ਲਾਸ ਦੇ ਵਿੱਚ ਆ ਜਾਂਦੇ ਆ, ਉਹਨਾਂ ਨੂੰ ਵੀ ਨਹੀਂ ਪਤਾ ਚੱਲਦਾ।
ਹੂੰ
ਲੋਕ ਕਹਿੰਦੇ ਆ, ਆਮ ਰੀਲਾਂ 'ਚ ਤੁਸੀਂ ਇੰਸਟਾਗ੍ਰਾਮ ਤੇ ਦੇਖਿਆ ਹੋਊਗਾ ਆ, ਜਿਹੜੇ ਕੋਰਸ ਵੇਚਦੇ ਆ, 20,000 ਪਾ ਲਓ ਜੀ ਤੁਹਾਨੂੰ 1500 ਰੋਜ਼ ਦਾ ਬਣ ਜੂ।
ਹੂੰ ਹੂੰ
ਮਹਾਰਾਜ ਤੁਸੀਂ 20,000 ਅਕਾਊਂਟ 'ਚ ਪਾ ਕੇ 1500 ਰੋਜ਼ ਦਾ ਬਣਨ ਦੀ ਗੱਲ ਜਿਹੜੀ ਆ, ਉਹ ਤੁਸੀਂ ਮੰਥਲੀ ਡਬਲ ਦੀ ਗੱਲ ਕਰ ਰਹੇ ਹੋ, ਕੈਲਕੂਲੇਸ਼ਨ ਮਾਰੋ ਤੇ ਕਿਹੜਾ ਬਿਜ਼ਨਸ ਜਿਹੜਾ ਇੱਕ ਮੰਥ ਦੇ ਵਿੱਚ ਪੈਸਾ ਡਬਲ ਕਰ ਦਿੰਦਾ।
ਹੂੰ ਹੂੰ
ਜੇ ਇੰਨੀ ਤੇਜ਼ੀ ਨਾਲ ਅਮੀਰ ਬਣਿਆ ਜਾਵੇ ਤਾਂ ਆਪਾਂ ਤਾਂ ਰਿਲਾਇੰਸ ਨੂੰ 300-300 ਦੇ ਸਿਮ ਵੇਚਣ ਦੀ ਕੀ ਲੋੜ ਆ?
ਹੂੰ ਹੂੰ ਹੂੰ। ਇਹ ਵੀ ਗੱਲ ਸੋਚਣ ਵਾਲੀ।
ਤੇ ਮੇਰੇ ਵਰਗੇ ਰਿਲਾਇੰਸ ਕੀ ਕਰੇ, ਸਾਰਾ ਕਾਰੋਬਾਰ ਵੇਚੇ, ਠੀਕ ਹੈ, 10-10 20-20 ਹਜ਼ਾਰ ਤੇ ਮੇਰੇ ਵਰਗੇ ਬਿਠਾ ਦੇ ਲੈਪਟਾਪ ਖੋਲ ਕੇ ਵੀ ਸਾਡੀ ਮਨੀ ਕਰੋ ਡਬਲ।
ਹੂੰ ਹੂੰ
ਉਹਨਾਂ ਨੂੰ 300-300 ਦੇ ਸਿਮ ਵੇਚਣ ਦੀ ਕੀ ਲੋੜ ਆ? ਟਾਟਾ ਨੂੰ ਏਜੰਸੀਆਂ ਖੋਲਣ ਦੀ, ਕਾਰਾਂ ਵੇਚਣ ਦੀ ਕੀ ਲੋੜ ਆ? ਸਾਡੇ ਲਈ ਵੀ ਨਵਾਂ ਦਿਨ ਚੜ੍ਹਦਾ, ਅਸੀਂ ਵੀ ਨਵਾਂ ਡਾਟਾ ਦੇਖਦੇ ਹਾਂ।
ਹੂੰ
ਜਿਵੇਂ ਪਿਛਲੇ ਦਿਨਾਂ 'ਚ ਗੋਲਡ ਚੜ੍ਹਿਆ, ਗੋਲਡ ਦੇ ਕੀ ਕਿਹੜੇ ਕਿਹੜੇ ਸ਼ੇਅਰਾਂ ਤੇ ਰੇਟ ਤੇ ਅਸਰ ਪੈਂਦਾ, ਜਾਂ ਟਰੰਪ ਕਈ ਨਿਊਜ਼ ਦਿੰਦਾ, ਕੀ ਪੋਜ਼ਿਟਿਵ ਦਿੰਦਾ, ਨੈਗੇਟਿਵ ਦਿੰਦਾ, ਕਿਹੜੇ ਸ਼ੇਅਰਾਂ ਤੇ ਪੈਂਦੀ ਹੈ।
ਹੂੰ ਹੂੰ ਹੂੰ।
ਸੋ ਇਹ ਬਹੁਤ ਸਾਰੀਆਂ ਸੋ ਮੈਨੀ ਥਿੰਗਸ ਹੁੰਦੀਆਂ ਨੇ ਜਿਹੜੀਆਂ ਧਿਆਨ 'ਚ ਰੱਖਣੀਆਂ ਪੈਂਦੀਆਂ। ਪ੍ਰੈਕਟਿਸ ਕਰਨੀ ਆ, ਫੁੱਲ ਟਾਈਮ ਦੇਣਾ। ਇਹ ਨਹੀਂ ਹੈ ਵੀ ਤੁਸੀਂ ਕਿਸੇ ਕੋਲੇ ਕਲਾਸ ਲਾਈ, ਟ੍ਰੇਡ ਪਾਈ ਤੇ ਫੋਨ ਜੇਬ 'ਚ, ਆਪ ਮੋਟਰਸਾਈਕਲ ਤੇ ਗੇੜੀ ਤੇ। ਇਹਨੂੰ 6 ਘੰਟੇ ਮਾਰਕੀਟ ਨੂੰ ਦੇਣੇ ਪੈਂਦੇ ਆ ਪ੍ਰੋਪਰ ਤੇ 5 ਸਾਲ ਪਲੱਸ ਤੱਕ ਦੇਣਾ ਪੈਂਦਾ, ਫਿਰ ਤੁਸੀਂ ਇੱਕ ਟ੍ਰੇਡਰ ਬਣਨ ਦੀ ਰਾਹ ਤੇ ਤੁਰਦੇ ਆ। ਕੰਸਲਟ ਵੀ ਕਰ ਦਿੰਦੇ ਆ ਵੀ ਅਗਲੇ ਨੇ ਆਪਦੇ ਅਕਾਊਂਟ ਦੇ ਵਿੱਚ ਲੈ ਕੇ ਰੱਖਣੇ ਆ ਤਾਂ ਉਹ ਵੀ ਬੈਸਟ ਆ। ਅੱਜ ਦੇ ਸਮੇਂ ਦੇ ਵਿੱਚ ਮੈਂ ਗੱਲ ਕਰਾਂ, ਅੱਜ ਨਿਫਟੀ 25,000 ਦੀ ਆ। ਅੱਜ ਵੀ ਤੁਸੀਂ ਇਨਵੈਸਟ ਕਰਕੇ ਚੱਲ ਜਾਓਗੇ ਤਾਂ ਦੀਵਾਲੀ ਤੱਕ ਤੁਹਾਨੂੰ ਰਿਟਰਨ ਵਧੀਆ ਮਾਰਕੀਟ ਆਊ। ਦੀਵਾਲੀ ਤੱਕ ਆਲਮੋਸਟ ਮਾਰਕੀਟ ਉੱਪਰ ਹੀ ਉਹ ਇਹਨਾਂ ਚੀਜ਼ਾਂ ਤੋਂ ਆ। ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਵੀ ਵੈਂਟੀਲੇਟਰ ਸਾਰਿਆਂ ਨੇ ਦੇਖਿਆ। ਵੈਂਟੀਲੇਟਰ ਤੇ ਜਦੋਂ ਬੰਦਾ ਹੁੰਦਾ, ਜੇ ਤਾਂ ਉਹਦੀ ਇਦਾਂ ਦਾ ਚੱਲਦੀ ਹੈ, ਇਹਦਾ ਮਤਲਬ ਉਹ ਜਿਉਂਦਾ ਹੈ। ਮਤਲਬ ਅਪਸ ਐਂਡ ਡਾਊਨਸ ਚੱਲਦੇ ਨੇ ਲਾਈਫ ਦੇ ਵਿੱਚ।
ਲਾਈਫ ਦੇ ਵਿੱਚ,
ਜੇ ਵੈਂਟੀਲੇਟਰ ਦੀ ਲਾਈਨ ਸਿੱਧੀ ਹੋ ਗਈ ਤਾਂ ਮਤਲਬ ਬੰਦਾ ਡੈਡ। ਤਾਂ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਆਸ ਨਾ ਕਰੋ ਵੀ ਤੁਹਾਡੀ ਇਹ ਲਾਈਨ ਆ ਜਿਹੜੀ ਸਿੱਧੀ ਹੋਵੇ। ਤੁਹਾਡੇ ਜੇ ਵੈਂਟੀਲੇਟਰ ਵਾਂਗੂ ਲਾਈਨ ਆ ਤਾਂ ਠੀਕ ਹੈ, ਇੰਜੋਏ ਕਰੋ ਇਸ ਸਫ਼ਰ ਨੂੰ। ਅਪਸ ਐਂਡ ਡਾਊਨਸ ਆਉਣਗੇ, ਪੋਜ਼ਿਟਿਵ ਰਹੋ, ਚੜ੍ਹਦੀ ਕਲਾ ਚ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਨਿਊਜ਼ ਓਕੇ ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਅੱਜ ਦਾ ਵਿਸ਼ਾ ਜਿਹੜਾ ਉਹ ਬਹੁਤ ਹੀ ਗੰਭੀਰ, ਚਰਚਾਯੋਗ ਤੇ ਸਮਝਣਯੋਗ ਵਿਸ਼ਾ ਹੈਗਾ। ਵਿਸ਼ਾ ਕੀ ਹੈ? ਵਿਸ਼ਾ ਹੈ ਟ੍ਰੇਡਿੰਗ। ਟ੍ਰੇਡਿੰਗ ਦੇ ਨਾਲ ਤੁਸੀਂ ਦੇਖਿਆ ਹੋਊ ਵੀ ਪਿੱਛੇ ਖਬਰਾਂ 'ਚ ਆਉਂਦਾ ਵੀ ਬਹੁਤ ਲੋਕ ਉਹਦੇ 'ਚ ਬਹੁਤ ਸਾਰੇ ਅਮੀਰ ਬਣ ਜਾਂਦੇ ਆ ਤੇ ਬਹੁਤ ਸਾਰੇ ਲੋਕ ਆ ਜਿਹੜੇ ਉਹਦੇ ਵਿੱਚ ਕੰਗਾਲ ਵੀ ਹੁੰਦੇ ਆ। ਕੀ ਕਾਰਨ ਰਹਿੰਦੇ ਹੈਗੇ ਤੇ ਉਹਦੀ ਪੂਰੀਆਂ ਅੰਦਰਲੀਆਂ ਗੱਲਾਂ ਨੂੰ ਸਮਝਣ ਦੇ ਲਈ ਅੱਜ ਆਪਣੇ ਨਾਲ ਇਸ ਵੀਡੀਓ ਦੇ ਵਿੱਚ ਮੌਜੂਦ ਰਹਿਣਗੇ ਬਾਈ ਸਤਨਾਮ ਸਿੰਘ ਜੀ, ਜਿਹੜੇ Sharegill Trading ਦੇ ਮਾਲਕ ਨੇ, ਤੇ ਆਪਾਂ ਉਹਨਾਂ ਦਾ welcome ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਜੀ ਜਿਵੇਂ ਚਰਚਾ ਚੱਲਦੀ ਹੁੰਦੀ ਆ ਟ੍ਰੇਡਿੰਗ ਦੀ, ਤਾਂ ਕਿਹਾ ਜਾਂਦਾ ਵੀ ਟ੍ਰੇਡਿੰਗ ਦੇ ਵਿੱਚ ਹਰੇਕ ਬੰਦਾ ਕਾਮਯਾਬ ਨਹੀਂ ਹੁੰਦਾ।
ਹਾਂ, ਦੇਖੋ, ਇਹਦੇ ਸੋ ਮੈਨੀ ਰੀਜ਼ਨ ਹੁੰਦੇ ਆ।
ਕਿਉਂ?
ਅੱਜ ਕੱਲ ਤਾਂ ਟ੍ਰੇਡਿੰਗ ਦਾ ਇਦਾਂ ਹਊਆ ਬਣਾਇਆ ਗਿਆ ਵੀ ਜਿਵੇਂ ਤੁਸੀਂ ਇੱਕ ਮਹੀਨੇ ਜਾਂ ਕੁਝ ਦਿਨਾਂ 'ਚ ਸਿੱਖ ਲਓਗੇ। ਟ੍ਰੇਡਿੰਗ ਇੱਕ ਮਾਈਂਡ ਸੈਟ ਦੀ ਗੇਮ ਆ, ਟ੍ਰੇਡਿੰਗ ਇੱਕ ਕੋਰਸ ਨਹੀਂ ਹੈਗਾ। ਟ੍ਰੇਡਿੰਗ ਇੱਕ ਪ੍ਰੈਕਟਿਸ ਆ ਜਿੱਦਾਂ ਡਾਕਟਰਾਂ ਦੀ। ਸੋ ਇਹਨੂੰ ਟਾਈਮ ਪੈਂਦਾ ਤੇ ਆਮ ਪਬਲਿਕ ਆ ਜਿਹੜੀ ਉਹ ਟਾਈਮ ਦੇ ਕੇ ਰਾਜੀ ਨਹੀਂ। ਉਹਨਾਂ ਨੂੰ ਇਹ ਹੁੰਦਾ ਸੀ ਓਵਰਨਾਈਟ ਬਣ ਜਾਈਏ, ਬਟ ਇਹਨੂੰ ਘੱਟੋ ਘੱਟ ਜੇ ਮੈਂ ਆਪਦੀ ਲੈਂਗੁਏਜ ਦੇ ਵਿੱਚ ਕਵਾਂ, 5 ਸਾਲ ਪਲੱਸ ਤੁਸੀਂ ਮਾਰਕੀਟ ਦੇ ਵਿੱਚ ਸਰਵਾਈਵ ਕਰਦੇ ਹੋ, ਚਾਹੇ ਤੁਸੀਂ ਨੁਕਸਾਨ ਪ੍ਰੋਫਿਟ, ਨੁਕਸਾਨ ਨਫਾ ਕਰਦੇ ਹੋ, 5 ਸਾਲ ਪਲੱਸ ਲੈ ਗਏ, ਫੇਰ ਮਾਰਕੀਟ ਤੁਹਾਨੂੰ ਐਪਰੀਸ਼ੀਏਟ ਕਰਦੀ ਆ। ਤੇ ਆਪਣੇ ਲੋਕ 5 ਦਿਨ ਰਹਿ ਕੇ ਵੀ ਰਾਜੀ ਨਹੀਂ। ਹਫ਼ਤੇ ਬਾਅਦ ਤਾਂ ਇਹ ਕਹਿ ਦਿੰਦੇ ਆ ਵੀ ਸਾਨੂੰ 500 ਹੱਥ ਨੂੰ ਜਾਂ 1000 ਬਣ ਜੇ।
ਮਤਲਬ ਜਿਵੇਂ ਜੀ ਐਪ ਖੋਲਣਾ ਸਿੱਖਦੇ ਆ ਜਾਂ ਉਹ ਟ੍ਰੇਡ ਜੀ ਲਾਉਣਾ ਸਿੱਖਦੇ ਆ, ਉਦੋਂ ਆਪਦੇ ਆਪ ਨੂੰ ਟ੍ਰੇਡਰ ਸਮਝਣ ਲੱਗ ਜਾਂਦੇ ਆ। ਇਹ ਗੱਲ ਕਹੀਏ ਆਪਾਂ?
ਇਹ ਗੱਲ ਕਹੀਏ ਵੀ ਸਬਰ, ਪੇਸ਼ੈਂਸ ਹੈ ਨਹੀਂ। ਤੁਸੀਂ ਕੋਈ ਵੀ ਕਾਰੋਬਾਰ ਸਿੱਖਦੇ ਹੋ, ਲੱਕੜ ਦਾ ਸਿੱਖਦੇ ਹੋ, ਇੱਟਾਂ ਦਾ ਸਿੱਖਦੇ ਹੋ, ਲੋਹੇ ਦਾ ਸਿੱਖਦੇ ਹੋ ਜਾਂ ਦੁਕਾਨਦਾਰੀ 'ਚ ਸੇਲਜ਼ਮੈਨ ਦਾ ਸਿੱਖਦੇ ਹੋ, 4-5 ਸਾਲ ਹਰੇਕ ਚੀਜ਼ ਲੈਂਦੀ ਆ ਇੱਕ ਬੰਦੇ ਨੂੰ ਕਾਰੀਗਰ ਬਣਨ ਵਾਸਤੇ। ਸੋ that same process ਦੇ ਵਿੱਚ ਲਾ ਲਈਏ ਤਾਂ ਟ੍ਰੇਡਿੰਗ ਦਾ ਵੀ ਸੇਮ ਆ।
ਮਤਲਬ ਕਾਰੀਗਰ ਨਹੀਂ ਬਣਦੇ, ਉਹ ਤੋਂ ਪਹਿਲਾਂ ਹੀ ਕੰਮ ਫੜਨਾ ਸ਼ੁਰੂ ਕਰ ਦਿੰਦੇ ਆ।
ਉਹਦੇ ਬਸ ਜਿਵੇਂ ਕਹਿੰਦੇ ਤੇਜ਼ੀ ਆ ਮਾਈਂਡ ਦੀ ਵੀ ਮੈਂ ਓਵਰਨਾਈਟ ਛੇਤੀ ਅਮੀਰ ਬਣ ਜਾ, ਤੇ ਇਹ ਪੋਸੀਬਲ ਹੈ ਹੀ ਨਹੀਂ ਮਾਰਕੀਟ ਦੇ ਵਿੱਚ। ਜੇ ਇੰਨੀ ਤੇਜ਼ੀ ਨਾਲ ਅਮੀਰ ਬਣਿਆ ਜਾਵੇ ਤਾਂ ਆਪਾਂ ਤਾਂ ਰਿਲਾਇੰਸ ਨੂੰ 3-300 ਦੇ ਸਿਮ ਵੇਚਣ ਦੀ ਕੀ ਲੋੜ ਆ?
ਇਹ ਵੀ ਗੱਲ ਸੋਚਣ ਵਾਲੀ।
ਤੇ ਮੇਰੇ ਵਰਗੇ ਰਿਲਾਇੰਸ ਕੀ ਕਰੇ, ਸਾਰਾ ਕਾਰੋਬਾਰ ਵੇਚੇ, ਠੀਕ ਹੈ, 10-10 20-20 ਹਜ਼ਾਰ ਤੇ ਮੇਰੇ ਵਰਗੇ ਬਿਠਾ ਦੇ ਲੈਪਟਾਪ ਖੋਲ ਕੇ ਵੀ ਸਾਡੀ ਮਨੀ ਕਰੋ ਡਬਲ। ਉਹਨਾਂ ਨੂੰ 3-300 ਦੇ ਸਿਮ ਵੇਚਣ ਦੀ ਕੀ ਲੋੜ ਆ? ਟਾਟਾ ਨੂੰ ਏਜੰਸੀਆਂ ਖੋਲਣ ਦੀ, ਕਾਰਾਂ ਵੇਚਣ ਦੀ ਕੀ ਲੋੜ ਆ? ਮਰੂਤੀ ਨੂੰ ਕੀ ਲੋੜ ਆ? ਸੋ that ਹਰ ਇੱਕ ਚੀਜ਼ ਨੂੰ ਇੱਕ ਟਾਈਮ ਦੇਣਾ ਪੈਂਦਾ, ਫਿਰ ਉਹਦੇ ਵਿੱਚ ਕਾਮਯਾਬੀ ਹੁੰਦੀ ਆ।
ਅੱਛਾ ਜੀ। ਅੱਛਾ, ਜਦੋਂ ਤੁਸੀਂ ਹੁਣ ਟ੍ਰੇਡਿੰਗ ਦੀ ਗੱਲ ਕੀਤੀ, ਤੁਸੀਂ ਕਿਹਾ ਵੀ ਜਿਹੜੇ ਲੋਕ ਆ ਵੀ ਉਹ ਸਿੱਖਣ ਦਾ ਮਤਲਬ ਵੀ ਸਿੱਖਦੇ ਨਹੀਂ ਪ੍ਰੋਪਰ, ਉਹ ਕਰਦੇ ਮਤਲਬ ਵੀ ਇਗਨੋਰ ਕਰਦੇ ਆ ਜਾਂ ਤੇਜ਼ੀ ਵਰਤ ਜਾਂਦੇ ਆ। ਮੈਂ ਇਹਦੇ ਨਾਲ ਹੀ ਇੱਕ ਸਵਾਲ ਇਹ ਪੁੱਛਣਾ ਚਾਹੁੰਦਾ ਵੀ ਫਿਰ ਸਿੱਖਣ ਦਾ ਸਹੀ ਤਰੀਕਾ ਕੀ ਆ ਤੁਹਾਡੇ ਮੁਤਾਬਕ?
ਓਕੇ, ਸਹੀ ਤਰੀਕਾ ਤਾਂ ਇਹ ਹੈ ਜੀ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਮਾਈਂਡ ਸੈਟ ਨੂੰ ਤਿਆਰ ਕਰਨਾ।
ਠੀਕ ਹੈ।
ਮਾਈਂਡ ਸੈਟ ਦੇ ਵਿੱਚ ਕੀ ਤਿਆਰ ਹੁੰਦਾ? ਮਾਈਂਡ ਸੈਟ 'ਚ ਇਹ ਤਿਆਰ ਹੁੰਦਾ ਵੀ ਅਸੀਂ ਓਵਰਨਾਈਟ ਮਹੀਨੇ, 2 ਮਹੀਨੇ, 4 ਮਹੀਨਿਆਂ ਦੇ ਵਿੱਚ ਅਸੀਂ ਇਹਨੂੰ ਸਿੱਖਿਆ ਨਹੀਂ ਜਾ ਸਕਦਾ। ਜਦੋਂ ਤੁਸੀਂ ਇਸ ਲਾਈਨ ਦੇ ਵਿੱਚ, ਫੀਲਡ ਦੇ ਵਿੱਚ ਐਂਟਰ ਕਰਦਾ ਕੋਈ ਵੀ, ਤਾਂ ਤੁਸੀਂ ਮੰਨ ਕੇ ਚੱਲਣਾ ਵੀ ਮੈਨੂੰ 4-5 ਸਾਲ ਸਿੱਖਣਾ, ਪ੍ਰੈਕਟਿਸ ਕਰਨੀ ਆ, ਫੁੱਲ ਟਾਈਮ ਦੇਣਾ। ਇਹ ਨਹੀਂ ਹੈ ਵੀ ਤੁਸੀਂ ਕਿਸੇ ਕੋਲੇ ਕਲਾਸ ਲਾਈ, ਟ੍ਰੇਡ ਪਾਈ ਤੇ ਫੋਨ ਜੇਬ 'ਚ, ਆਪ ਮੋਟਰਸਾਈਕਲ ਤੇ ਗੇੜੀ ਤੇ। ਇਹਨੂੰ 6 ਘੰਟੇ ਮਾਰਕੀਟ ਨੂੰ ਦੇਣੇ ਪੈਂਦੇ ਆ ਪ੍ਰੋਪਰ ਤੇ 5 ਸਾਲ ਪਲੱਸ ਤੱਕ ਦੇਣਾ ਪੈਂਦਾ, ਫਿਰ ਤੁਸੀਂ ਇੱਕ ਟ੍ਰੇਡਰ ਬਣਨ ਦੀ ਰਾਹ ਤੇ ਤੁਰਦੇ ਆ ਤੇ ਉਹਨਾਂ ਕੋਈ ਦੇ ਕੇ ਰਾਜੀ ਨਹੀਂ।
ਅੱਛਾ, ਕੀ ਕਾਰਨ ਲੱਗਦਾ ਜੀ ਵੀ ਇਕੱਲਾ ਵੀ ਪੇਸ਼ੈਂਸ ਦੀ ਕਮੀ ਆ ਜਾਂ ਇਹੀ ਕਮੀ ਹੁੰਦੀ ਆ ਜਾਂ ਫਿਰ ਇੱਕ ਪੈਸੇ ਦਾ ਲਾਲਚ ਜਿਹਾ ਬਣ ਜਾਂਦਾ ਵੀ ਤਾਂ ਪੂਰਾ ਸਿੱਖਣ ਦੇ ਵਾਲੇ ਪਾਸੇ ਨਹੀਂ ਆਉਂਦੇ?
ਮੈਂ ਜੇ ਸਹੀ ਦਿਲ ਦੀ ਗੱਲ ਕਰਾਂ ਤਾਂ ਭੇਡ ਚਾਲ।
ਅੱਛਾ।
ਆਪਣੇ ਲੋਕਾਂ 'ਚ ਭੇਡ ਚਾਲ ਹੁੰਦੀ ਆ। ਬਹੁਤੀਆਂ ਐਪਾਂ ਤੁਸੀਂ ਆਈਆਂ ਦੇਖਦੇ ਆ, 2 ਮਹੀਨਿਆਂ 'ਚ ਤੁਰ ਗਈਆਂ, ਕੋਈ 28 ਦਿਨ 'ਚ ਡਬਲ ਕਰਦੀ ਆ। ਮੈਂ ਰੀਲਾਂ ਪਾਉਂਦਾ ਰਹਿੰਦਾ ਇਹਨਾਂ ਚੀਜ਼ਾਂ ਤੇ, ਅਵੇਅਰ ਕਰਦਾ ਰਹਿੰਦਾ, ਮੇਰੀ ਆਦਤ ਆ ਵੀ ਯਾਰ ਇਹੋ ਜਿਹੀਆਂ ਚੀਜ਼ਾਂ ਤੋਂ ਬਚੋ, ਠੀਕ ਆ।
ਅੱਛਾ।
ਮਤਲਬ ਭੇਡ ਚਾਲ ਆ। ਜੇ ਇੱਕ ਪਰਸਨ ਨੇ ਇੱਕ ਸਭ ਤੋਂ ਵੱਡੀ ਜੀ ਦੇਖਿਓ, ਜੋ ਕੋਰਸ ਵੇਚਦੇ ਆ ਲੋਕ, ਵੈਸੇ ਮੈਂ ਆਪਦੇ ਐਕਸਪੀਰੀਅੰਸ ਨਾਲ ਕਹਾਂ, ਸ਼ੇਅਰ ਮਾਰਕੀਟ ਜਾਂ ਟ੍ਰੇਡਿੰਗ ਦਾ ਕੋਈ ਕੋਰਸ ਹੈ ਹੀ ਨਹੀਂ। ਕੋਰਸ ਉਹਨਾਂ ਚੀਜ਼ਾਂ ਦੇ ਹੁੰਦੇ ਜਿਹਦਾ ਸਿਲੇਬਸ ਹੁੰਦਾ, ਇੱਕ ਬੁੱਕ ਹੁੰਦੀ ਆ, ਉਹਦਾ ਪ੍ਰੋਪਰ 1 to 100 page ਤੱਕ ਜਾਂ ਕੁਝ ਵੀ ਇੱਕ ਸਿਲੇਬਸ ਹੁੰਦਾ ਟਾਈਮ ਦਾ। ਇਹਦਾ ਕੋਈ ਸਿਲੇਬਸ ਨਹੀਂ, ਇਹ ਪ੍ਰੈਕਟਿਸ ਦੀ ਗੇਮ ਆ। ਤੁਸੀਂ ਪ੍ਰੈਕਟਿਸ ਕਰੋਗੇ ਚਾਰਟਸ ਤੇ, ਨਿਊਜ਼ ਤੇ, ਡੇਲੀ ਮਾਰਕੀਟ ਨੂੰ ਦੇਖੋਗੇ। ਸਾਡੇ ਲਈ ਵੀ ਨਵਾਂ ਦਿਨ ਚੜ੍ਹਦਾ, ਅਸੀਂ ਵੀ ਨਵਾਂ ਡਾਟਾ ਦੇਖਦੇ ਹਾਂ। ਜਿਵੇਂ ਪਿਛਲੇ ਦਿਨਾਂ 'ਚ ਗੋਲਡ ਚੜ੍ਹਿਆ, ਗੋਲਡ ਦੇ ਕੀ ਕਿਹੜੇ ਕਿਹੜੇ ਸ਼ੇਅਰਾਂ ਤੇ ਰੇਟ ਤੇ ਅਸਰ ਪੈਂਦਾ, ਜਾਂ ਟਰੰਪ ਕਈ ਨਿਊਜ਼ ਦਿੰਦਾ, ਕੀ ਪੋਜ਼ਿਟਿਵ ਦਿੰਦਾ, ਨੈਗੇਟਿਵ ਦਿੰਦਾ, ਕਿਹੜੇ ਸ਼ੇਅਰਾਂ ਤੇ ਪੈਂਦੀ ਆ।
ਸੋ ਇਹ ਬਹੁਤ ਸਾਰੀਆਂ ਸੋ ਮੈਨੀ ਥਿੰਗਸ ਹੁੰਦੀਆਂ ਨੇ ਜਿਹੜੀਆਂ ਧਿਆਨ 'ਚ ਰੱਖਣੀਆਂ ਪੈਂਦੀਆਂ। ਪਰ ਆਪਣੇ ਲੋਕ ਤਾਂ ਇਹ ਵੀ ਇੱਕ ਐਪ ਚਲਾਉਣੀ ਸਿੱਖ ਲਈ ਦਾ ਮਤਲਬ ਉਹ ਸਮਝਦੇ ਵੀ ਅਸੀਂ ਤਾਂ ਟ੍ਰੇਡਰ ਬਣ ਗਏ, ਖਿੱਚ ਲਓ ਕੰਮ ਨੂੰ।
ਬਣ ਗਏ, ਖਿੱਚ ਦੋ ਕੰਮ, ਹਾਂ।
ਸੋ ਉਹ ਭੇਡ ਚਾਲ ਦੇ ਵਿੱਚ 5 5 10 10 20 20 50 50 ਹਜ਼ਾਰ ਕਰਕੇ ਕਦੋਂ ਲੋਕ 10 20 50 ਲੱਖ ਲਾਸ ਦੇ ਵਿੱਚ ਆ ਜਾਂਦੇ ਆ, ਉਹਨਾਂ ਨੂੰ ਵੀ ਨਹੀਂ ਪਤਾ ਚੱਲਦਾ।
ਹੂੰ ਹੂੰ ਹੂੰ
ਕਿਉਂਕਿ ਮੇਰੇ ਕੋਲੇ ਆਲਰੇਡੀ ਆਉਂਦੇ ਆ ਵੀ ਸਰ ਇੰਨੇ ਦਾ ਲਾਸ ਹੋ ਗਿਆ।
ਹੂੰ
ਉਹ ਪਤਾ ਹੁੰਦਾ ਵੀ ਯਾਰ ਇਹਨਾਂ ਨੇ ਇਕੱਠਾ ਤਾਂ ਹੁਣ 50 ਲੱਖ ਨਹੀਂ ਪਾਇਆ, ਲੱਖ ਲੱਖ ਕਰਕੇ ਪਾਇਆ।
ਹੂੰ ਹੂੰ
ਜਦੋਂ ਮਿਲਣੋਂ ਹਟ ਗਏ ਉਦੋਂ ਟ੍ਰੇਡਿੰਗ ਬੰਦ ਹੋ ਗਈ।
ਹੂੰ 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 ਹੂੰ।
ਇਹੀ ਜਿਹਾ ਕੁਛ ਆ। ਸੋ ਪੇਸ਼ੈਂਸ ਦੇ ਨਾਲ ਲੱਗਿਆ ਹੋਣਾ ਚਾਹੀਦਾ ਇਹਦੇ ਵਿੱਚ।
ਜਿਵੇਂ ਮੇਰਾ ਸਵਾਲ ਵੀ ਅਗਲਾ ਇਸੇ ਨਾਲ ਹੀ ਸੰਬੰਧਿਤ ਸੀਗਾ ਜੀ। ਸਵਾਲ ਮੇਰਾ ਸੀਗਾ ਵੀ ਇੰਟਰਨੈਟ ਤੇ ਕੋਰਸ ਬਹੁਤ ਆ, ਤੁਸੀਂ ਕੋਰਸ ਦੀ ਗੱਲ ਆਪੇ ਹੀ ਸ਼ੁਰੂ ਕਰੀ ਹਨਾ, ਵੀ ਕੋਰਸ ਬਹੁਤ ਹੈਗੇ, ਜੇ ਕੋਰਸ ਸਿਲੈਕਟ ਵੀ ਕਰਨਾ ਤਾਂ ਕੀ ਦੇਖ ਕੇ ਸਿਲੈਕਟ ਕਰਿਆ ਜਾਵੇ ਜੀ, ਤੇ ਉਹਨੂੰ ਕਿਵੇਂ ਲੈਣਾ ਚਾਹੀਦਾ, ਵੀ ਖਰੀਦਣਾ ਵੀ ਚਾਹੀਦਾ ਕਿ ਨਹੀਂ ਖਰੀਦਣਾ ਚਾਹੀਦਾ? ਕੋਰਸਾਂ ਵਾਲੇ ਮੈਟਰ ਤੇ ਥੋੜਾ ਹੋਰ ਇਨ ਡੈਪਥ ਜ਼ਰੂਰ ਦੱਸੋ ਜੀ।
ਦੇਖੋ, ਕੋਰਸ ਦੀ ਗੱਲ ਮੈਂ ਪਹਿਲਾਂ ਹੀ ਕਲੀਅਰ ਕਰਤੀ, ਪਰ ਫਿਰ ਵੀ ਜੇ ਕੋਈ ਸਿੱਖਣਾ ਚਾਹੁੰਦਾ ਗਾ, ਠੀਕ ਆ, ਤਾਂ ਉਹਦੇ ਲਈ ਪ੍ਰੋਸੈਸ ਕੀ ਆ?
ਹੂੰ ਹੂੰ
ਸਹੀ ਪ੍ਰੋਸੈਸ ਇਹ ਆ ਵੀ ਤੁਸੀਂ ਕਿਸੇ ਨੂੰ ਫਿਲਹਾਲ 2, 4, 6 ਮਹੀਨੇ ਪੈਸੇ ਨਾ ਦਿਓ, ਪੇਡ ਕੋਰਸ ਕਿਸੇ ਦਾ ਬਾਏ ਨਾ ਕਰੋ।
ਹੂੰ ਹੂੰ
ਤੁਸੀਂ ਯੂਟਿਊਬ ਤੇ ਚਲੇ ਜਾਓ, ਚਾਹੇ ਸਾਡੇ ਚੈਨਲ ਤੇ ਚਲੇ ਜਾਓ, ਚਾਹੇ ਉੱਥੇ ਟ੍ਰੇਡਿੰਗ ਦੇ ਬੇਸਿਕਸ ਦੀਆਂ ਵੀਡੀਓ ਸਰਚ ਕਰ ਲਓ, ਤੁਹਾਨੂੰ ਹਜ਼ਾਰਾਂ ਵੀਡੀਓ ਮਿਲ ਜਾਣਗੀਆਂ।
ਹੂੰ ਹੂੰ ਹੂੰ
ਤੁਸੀਂ ਮਹੀਨਾ, 2 ਮਹੀਨੇ, 4 ਮਹੀਨੇ ਉਹ ਬੇਸਿਕ ਫ੍ਰੀ ਦੇ ਵਿੱਚ ਸਿੱਖੋ।
ਹੂੰ
ਜਦੋਂ ਤੁਸੀਂ ਬੇਸਿਕ ਸਿੱਖ ਲਿਆ, ਤੁਹਾਨੂੰ ਆਪਦੇ ਲੈਵਲ ਦਾ ਪਤਾ ਲੱਗਣ ਲੱਗ ਜੂ ਵੀ ਤੁਸੀਂ ਐਡਵਾਂਸ ਦੀ ਪ੍ਰੈਕਟਿਸ ਆਪੇ ਕਰ ਲਓਗੇ ਜਾਂ ਕਿਸੇ ਕੋਲ ਜਾਣਾ।
ਹੂੰ
ਕਿਉਂਕਿ ਮੈਂ ਪਹਿਲਾਂ ਕਲੀਅਰਫਾਈ ਕਰਦਾ ਵੀ ਮੈਂ ਕੋਈ ਕੋਰਸ ਨਹੀਂ ਵੇਚਦਾ,
ਹੂੰ। ਹਾਂ, ਕਈਆਂ ਨੂੰ ਲੱਗੂਗਾ ਵੀ ਇੰਟਰਵਿਊ ਕਰ ਰਿਹਾ ਤਾਂ ਹੋ ਸਕਦਾ ਵੀ ਐਂਡ ਜੇ ਤੇ ਇਹ ਵੀ ਕਹਿ ਦੇਣ ਵੀ ਆਹ ਵਾਲਾ ਕੋਰਸ ਖਰੀਦ ਲਓ ਭਾਈ।
ਵੀ ਮੈਂ ਕੋਈ, ਠੀਕ ਹੈ ਨਾ, ਮੈਂ ਕੋਈ ਪੇਡ ਕਲਾਸ ਨਹੀਂ ਦਿੰਦਾ, ਕੋਈ ਪੇਡ ਕੋਰਸ ਨਹੀਂ ਵੇਚਦਾ।
ਹਾਂ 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 ਹਾਂ,
ਅਸੀਂ ਆਪਦੀ ਟ੍ਰੇਡਿੰਗ ਕਰਦੇ ਹਾਂ, ਆਪਦੇ ਪੋਰਟਫੋਲੀਓ ਮੈਨੇਜ ਕਰਦੇ ਹਾਂ, ਠੀਕ ਹੈ ਨਾ।
ਠੀਕ ਹੈ।
ਮੈਂ ਪਹਿਲਾਂ ਕਹਿੰਦਾ ਵੀ ਆਪਦੀ ਪ੍ਰਮੋਸ਼ਨ ਨਹੀਂ ਮੈਂ ਕਰਦਾ, ਮੇਰੇ ਤੱਕ ਕੋਈ ਅਪਰੋਚ ਨਾ ਕਰੋ ਜਿਨ੍ਹਾਂ ਨੇ ਟ੍ਰੇਨਿੰਗ ਲੈਣੀ ਆ।
ਹਾਂ, ਪਰ ਸਾਨੂੰ ਇਹ ਆ ਵੀ ਤੁਹਾਡੇ ਤੋਂ ਪਬਲਿਕ ਸਿੱਖੇ ਜੀ, ਕਿਉਂਕਿ ਤੁਹਾਡਾ ਤਜਰਬਾ ਅਸੀਂ ਗਰੋ ਹੁੰਦੇ ਦੇਖ ਰਹੇ ਹਾਂ ਤੁਹਾਨੂੰ ਡੇ ਬਾਈ ਡੇ ਨਾ।
ਸਿੱਖੇ। ਮੈਂ ਖੁਦ, ਦੇਖੋ, ਗਰੋ ਹੋਣ ਦਾ ਟਾਈਮ ਇਹ ਹੈ ਵੀ ਮੈਨੂੰ ਇਸ ਲਾਈਨ ਦੇ ਵਿੱਚ 14-15 ਸਾਲ ਹੋ ਗਏ।
ਹੂੰ
ਜੇ ਮੈਂ 2020 ਤੋਂ ਬਾਅਦ ਗਰੋ ਹੋਣਾ ਸ਼ੁਰੂ ਹੋਇਆ, 2020 ਤੱਕ ਮੈਂ 8 ਸਾਲ ਘਰੇ ਪ੍ਰੈਕਟਿਸ ਕੀਤੀ, ਜਿਹਦੀ ਮੈਂ ਗੱਲ ਪਹਿਲਾਂ ਕਹਿ ਕੇ ਹਟਿਆ, ਪ੍ਰੈਕਟਿਸ ਕੀਤੀ ਆ ਚਾਰਟਸ ਦੇ ਵਿੱਚ, ਠੀਕ ਹੈ ਨਾ।
ਹੂੰ ਹੂੰ ਹੂੰ
ਜੇ ਆਫਿਸ ਬਣਦੇ ਨੇ ਜਾਂ ਕਿਤੇ ਹੋਰ ਬਣਦਾ, ਸਾਡਾ ਸਿਸਟਮ ਗਰੋ ਹੁੰਦਾ, ਤਾਂ ਉਹਦੇ ਵਿੱਚ ਟਾਈਮ ਬਹੁਤ ਬਹੁਤ ਦਿੱਤਾ ਗਿਆ ਟਾਈਮ, ਉਹ ਟਾਈਮ ਸਾਨੂੰ ਐਪਰੀਸ਼ੀਏਟ ਕਰਦਾ।
ਹੂੰ ਹੂੰ ਹੂੰ
ਮਾਰਕੀਟ ਮੈਨੂੰ 10 ਸਾਲ ਪਲੱਸ ਮਾਰਕੀਟ ਦੇ ਵਿੱਚ ਹੋ ਗਏ, 15 ਸਾਲ ਪਲੱਸ।
ਹੂੰ
ਮੈਨੂੰ ਪਿਛਲੇ 5 ਸਾਲ ਬਾਅਦ, ਪਿਛਲੇ ਕਰੋਨਾ ਤੋਂ ਬਾਅਦ ਮੈਨੂੰ ਮਾਰਕੀਟ ਨੇ ਐਪਰੀਸ਼ੀਏਟ ਕਰਨਾ ਸ਼ੁਰੂ ਕੀਤਾ, ਉੱਥੋਂ ਗਰੋਥ ਸ਼ੁਰੂ ਹੋਈ ਆ।
ਹੂੰ।
ਸੋ ਮੈਂ ਆਪਦੇ ਐਕਸਪੀਰੀਅੰਸ ਤੋਂ ਕਹਿੰਦਾ ਵੀ ਤੁਹਾਨੂੰ ਇਸ ਲਾਈਨ ਦੇ ਵਿੱਚ 10 ਸਾਲ ਪਲੱਸ ਜੇ ਤੁਸੀਂ ਟਿਕ ਜਾਂਦੇ ਹੋ ਨਾ, ਫੇਰ ਮਾਰਕੀਟ ਤੁਹਾਨੂੰ ਐਪਰੀਸ਼ੀਏਟ ਕਰਨੀ ਲੱਗ ਜਾਂਦੀ, ਫਿਰ ਤੁਸੀਂ ਮਾਰਕੀਟ ਦੇ ਮੂਵ ਸਮਝ ਜਾਂਦੇ ਹੋ।
ਅੱਛਾ। ਹੂੰ। ਸਿਧਾਂਤਾਂ ਦਾ ਪਤਾ ਲੱਗ ਜਾਂਦਾ ਵੀ ਐਕਚੁਅਲ ਉਹ ਕੰਮ ਕਿਵੇਂ ਕਰ ਰਹੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ।
ਲੋਕ ਆਪਣੇ ਆਪ ਨੂੰ ਟ੍ਰੇਡਰ ਬਣਦਾ ਕਹਾਉਂਦੇ ਆ, ਕੋਈ ਮਹੀਨੇ ਸਿੱਖ ਕੇ, ਕੋਈ 2 ਮਹੀਨਿਆਂ 'ਚ ਕਿਸੇ ਤੋਂ ਕਲਾਸ ਲੈ ਲਈ 10-20 ਹਜ਼ਾਰ ਦੇ ਕੇ।
ਹੂੰ
ਪਰ ਜਿੰਨਾ ਟਾਈਮ ਤੁਸੀਂ ਮੇਜਰ ਰਿਐਕਸ਼ਨ ਨਹੀਂ ਮਾਰਕੀਟ ਦੇ ਵਿੱਚ ਦੇਖੋਗੇ, 10 ਸਾਲ ਦਾ ਇੱਕ ਬਿਹੇਵ ਹੁੰਦਾ, ਮਾਰਕੀਟ ਦੇ ਵਿੱਚ ਵੱਡੇ ਅਪਸ ਐਂਡ ਡਾਊਨਸ ਆਉਂਦੇ ਆ। ਜੇ ਮੈਂ ਗੱਲ ਕਰ ਲਾਂ ਕਰੋਨਾ ਦੀ, ਉਹ ਮੈਂ ਦੇਖ ਲਿਆ ਵੀ ਮਾਰਕੀਟ ਕਿੱਦਾਂ ਡਿੱਗੀ, ਕਿੱਦਾਂ ਰਿਕਵਰ ਹੋਈ ਆ।
ਹੂੰ ਹੂੰ ਜੀ।
ਉਦੋਂ ਪਹਿਲਾਂ ਨੋਟਬੰਦੀ ਦੀ ਗੱਲ ਕਰ ਲਈਏ, ਰਸ਼ੀਆ ਯੂਕਰੇਨ ਵਾਰ ਚੱਲ ਰਿਹਾ, ਇਹਦੀ ਗੱਲ ਕਰ ਲਈਏ, ਈਰਾਨ ਇਜ਼ਰਾਈਲ ਚੱਲਿਆ, ਉਹਦੀ ਗੱਲ ਕਰ ਲਈਏ, ਭਾਰਤ ਪਾਕਿਸਤਾਨ ਚੱਲਿਆ, ਇਹਦੀ ਗੱਲ ਕਰ ਲਈਏ।
ਹਾਂਜੀ, ਬਿਲਕੁਲ। ਆ ਭਾਰਤ ਪਾਕਿਸਤਾਨ ਹੋਇਆ।
ਜਦੋਂ ਭਾਰਤ ਪਾਕਿਸਤਾਨ ਦਾ ਲੇਟੈਸਟ ਲੜਾਈ ਹੋਈ ਆ, ਸੀਜ਼ਫਾਇਰ ਜਾਂ ਹੋਇਆ ਤੋਂ ਬਾਅਦ, ਉਦੋਂ ਵੀ ਮੈਂ ਇੱਕ ਰੀਲਾਂ ਪਾਈਆਂ ਸੀ।
ਹੂੰ ਹੂੰ ਹੂੰ।
ਉਹ ਬੇਸਡ ਕੀਤਾ ਗਿਆ ਸੀ 1999 ਦੀ ਕਾਰਗਿਲ ਯੁੱਧ ਤੇ, ਵੀ ਮਾਰਕੀਟ ਉਦੋਂ ਕੀ ਰਿਐਕਟ ਕੀਤਾ, ਹੁਣ ਕੀ ਕਰਨਾ।
ਉਹ ਲਗਭਗ ਸਿਮਿਲਰ ਰਿਐਕਸ਼ਨ ਹੈ।
ਲਗਭਗ ਸਿਮਿਲਰ ਸੀ, ਲਗਭਗ।
ਅੱਛਾ। ਹੂੰ
ਮਾਰਕੀਟ ਆਪਦੇ ਇਤਿਹਾਸ ਨੂੰ ਦੁਹਰਾਉਂਦੀ ਆ। ਇਹ ਚੀਜ਼ਾਂ ਤੁਹਾਨੂੰ ਉਦੋਂ ਪਤਾ ਲੱਗਦਾ ਜਦੋਂ ਤੁਸੀਂ 10-15 ਸਾਲ ਮਾਰਕੀਟ 'ਚ ਰਹਿ ਲੈਂਦੇ ਹੋ।
ਹੂੰ। ਜਦੋਂ ਤੁਹਾਡਾ ਤਜਰਬਾ ਹੋਊ, ਉਹ ਚੀਜ਼ਾਂ ਨੂੰ ਤੁਸੀਂ ਨੋਟ ਕੀਤਾ।
ਹਾਂ, ਵੀ ਯਾਰ ਉਦੋਂ ਕੀ ਹੋਇਆ ਸੀ, ਉਦੋਂ ਕੀ ਹੋਇਆ ਸੀ, ਸੋ ਦੈਟ ਇਹ ਚੀਜ਼ਾਂ ਸਮੇਂ ਨਾਲ ਹੀ ਸਾਰਾ ਕੁਝ ਪਤਾ।
ਬਿਲਕੁਲ। ਹੂੰ। ਅੱਛਾ ਜੀ। ਹੁਣ ਤੁਸੀਂ ਇੱਕ ਗੱਲ ਕਹਿਤੀ ਜੀ ਵੀ ਕੋਰਸ ਤੁਸੀਂ ਵੇਚਣਾ ਕੋਈ ਨਹੀਂ, ਪ੍ਰਮੋਸ਼ਨ ਲਈ ਕੋਰਸ ਲਈ ਸਿੱਖਣ ਲਈ ਤੁਹਾਡੇ ਕੋਲੇ ਆਵੇ ਨਾ ਕੋਈ, ਤੇ ਫਿਰ ਤੁਹਾਨੂੰ ਅਪਰੋਚ ਕਿਵੇਂ ਕਰੇ, ਦੇਖੇ ਕਿਵੇਂ?
ਹਾਂ ਹਾਂ
ਆਪਦੇ ਯੂਟਿਊਬ ਦਾ ਜ਼ਰੂਰ ਰੈਫਰੈਂਸ ਸਾਡੀ ਜਨਤਾ ਨੂੰ ਜ਼ਰੂਰ ਦੱਸੋ ਹੈ ਵੀ ਕਿਵੇਂ ਸਿੱਖਣ ਲੱਗੇ, ਤੁਹਾਡੇ ਕਿਹੜੇ ਚੈਨਲ ਤੇ ਵਿਜ਼ਿਟ ਕਰਿਓ
ਹਾਂ। ਤੇ ਸਾਡਾ Sharegill Trading ਦਾ ਇੰਸਟਾਗ੍ਰਾਮ ਪੇਜ ਆ, ਯੂਟਿਊਬ ਦਾ Sharegill Trading ਦਾ ਤੁਸੀਂ
ਜੀ। ਨੋਟ ਕਰ ਲਓ ਜੀ ਗੰਭੀਰਤਾ ਨਾਲ, ਇਹ ਤੁਹਾਡੇ ਕੰਮ ਆਉਣਗੇ ਚੈਨਲ, ਇਹ ਇੱਕ ਵਾਰੀ ਜ਼ਰੂਰ ਦੁਬਾਰਾ ਰਿਪੀਟ ਕਰ ਦਿਓ ਜੀ।
ਹਾਂ, Sharegill Trading, Sharegill Trading Instagram ਦਾ ਜੀ, Sharegill Trading ਹੀ ਫੇਸਬੁੱਕ ਦਾ ਪੇਜ ਹੈ, Sharegill Trading YouTube ਦਾ।
ਹੂੰ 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 ਹੂੰ
ਪਰ ਯਕੀਨ ਮੰਨਿਓ, ਅਸੀਂ ਇੱਕ ਟ੍ਰੇਡਰ ਆ, ਅਸੀਂ ਯੂਟਿਊਬਰ ਨਹੀਂ ਹੈਗੇ। ਮੈਂ ਰੈਗੂਲਰ ਯੂਟਿਊਬ ਤੇ ਐਕਟਿਵ ਨਹੀਂਗਾ।
ਹੂੰ ਹੂੰ
ਲੋਕ ਮੇਰੇ ਯੂਟਿਊਬ ਤੇ ਜਾ ਕੇ ਕਹਿਣਗੇ ਵੀਡੀਓ ਤਾਂ ਪਾਉਂਦਾ ਨਹੀਂ। ਅਸੀਂ ਟ੍ਰੇਡਿੰਗ ਤੋਂ ਸਮਾਂ ਮਿਲੇ ਤਾਂ ਹਾਂ, ਇੰਸਟਾਗ੍ਰਾਮ ਤੇ ਕੋਈ 30 ਸਕਿੰਟ ਦੀ, ਕੋਈ 1 ਮਿੰਟ ਦੀ ਰੀਲ ਜ਼ਰੂਰ ਪਾ ਦਿੰਦੇ ਆ ਰੋਜ਼ ਅਵੇਅਰਨੈਸ ਵਾਸਤੇ, ਕਿਉਂਕਿ ਉਹ ਇੰਨਾ ਕੁ ਟਾਈਮ ਸਾਨੂੰ ਮਿਲ ਜਾਂਦਾ।
ਹੂੰ ਹੂੰ। ਉਹਦੇ 'ਚ ਵੀ ਤੁਹਾਡਾ ਤਜਰਬਾ ਤਾਂ ਝਲਕਦਾ ਹੀ ਹੋਊ ਜੀ, ਤਜਰਬਾ ਸਾਹਮਣੇ।
ਬਿਲਕੁਲ, ਅਸੀਂ ਨੌਲੇਜ ਦੀਆਂ ਵੀਡੀਓ ਪਾਉਂਦੇ ਆ, ਮੋਟੀਵੇਸ਼ਨਲ ਪਾਉਂਦੇ ਆ, ਜੋ ਵੀ ਟ੍ਰੇਡਿੰਗ ਨਾਲ ਸੰਬੰਧਿਤ ਪਾਉਂਦੇ ਆ।
ਹੂੰ
ਵੀ ਕਹਿਣ ਤੋਂ ਭਾਵ ਆ ਵੀ ਅੱਜ ਕੱਲ੍ਹ ਦੇਖੋ ਕੀ ਆ, ਟ੍ਰੇਡਿੰਗ ਬਹੁਤ ਸਮੇਂ ਦੀ ਬਦਨਾਮ, ਸ਼ੇਅਰ ਮਾਰਕੀਟ ਦੀ ਗੱਲ ਕਰਦਾ, ਪੰਜਾਬ 'ਚ ਖਾਸ ਕਰਕੇ ਬਦਨਾਮ ਆ।
ਹੂੰ। ਬਿਲਕੁਲ, ਕਿਉਂਕਿ ਇਹਦੇ ਤੇ ਬੇਸਡ ਬਹੁਤ ਸਾਰੀਆਂ ਫਰਾਡ ਕੰਪਨੀਆਂ ਵੀ ਆਈਆਂ।
ਫਰਾਡ ਕੰਪਨੀਆਂ ਵੀ ਆਈਆਂ ਔਰ ਆ ਵੀ ਰਹੀਆਂ।
ਅੱਛਾ ਜੀ।
ਲੋਕ ਆਉਂਦੇ ਆ, ਟ੍ਰੇਡਿੰਗ ਦੇ ਨਾਂ ਤੇ ਪੈਸੇ ਇਕੱਠੇ ਕਰਕੇ ਤੁਰ ਜਾਂਦੇ ਆ।
ਹੂੰ ਹੂੰ ਹੂੰ
ਐਪਾਂ ਆਉਂਦੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਯਾਰ 15 ਦਿਨਾਂ 'ਚ ਪੈਸੇ ਡਬਲ। ਉਹ ਚੀਜ਼ਾਂ ਤੋਂ ਬਚੋ।
ਹੂੰ
ਟ੍ਰੇਡਿੰਗ ਨੂੰ ਤੁਸੀਂ ਐਡਾ ਔਖਾ ਵੀ ਕੰਮ ਨਹੀਂ ਹੈਗਾ ਵੀ ਸਿੱਖ ਨਹੀਂ ਸਕਦੇ ਜਾਂ ਬਹੁਤੇ ਪੈਸੇ ਲੱਗਦੇ ਆ। ਤੁਸੀਂ ਯੂਟਿਊਬ ਤੇ, ਮੈਂ 7 ਸਾਲ ਪ੍ਰੈਕਟਿਸ ਕੀਤੀ ਆ, ਮੈਂ ਕਿਸੇ ਨੂੰ ਪੈਸੇ ਨਹੀਂ ਦਿੱਤੇ।
ਹੂੰ
ਮੈਂ ਘਰੇ ਯੂਟਿਊਬ ਤੋਂ ਹੀ ਸਿੱਖ ਸਿੱਖ ਕੇ ਪ੍ਰੈਕਟਿਸ ਕੀਤੀ ਆ।
ਹੂੰ ਹੂੰ।
ਕੁਛ ਉਦੋਂ ਹੈ ਵੀ ਨਹੀਂ ਸੀ ਫੀਸਾਂ ਦੇਣ ਵਾਸਤੇ ਪੈਸੇ,
<laughs> ਅੱਛਾ ਜੀ।
ਠੀਕ ਹੈ?
ਹਾਂ, ਪ੍ਰੋਬਲਮ ਵੀ ਸੀ ਪਰ ਸਿੱਖਣ ਦੀ ਅੱਗ 'ਚ ਸੀਗੀ।
ਤੇ ਤਾਂ ਕਰਕੇ ਕਹਿੰਦਾ ਵੀ ਸਿੱਖਣ ਦੀ ਸੀ, ਤਾਂ ਸਾਰਾ ਕੁਝ ਹੀ ਸਮੇਂ ਨਾਲ ਸਾਰਾ ਕੁਝ ਹੱਲ ਹੋ ਜਾਂਦਾ।
ਹਾਂ। ਅੱਛਾ ਜੀ।
ਤਾਂ ਹਾਂ, ਤੁਸੀਂ ਸਾਨੂੰ ਅਪਰੋਚ ਕਰ ਸਕਦੇ ਆ। ਭਦੌੜ ਸਾਡਾ ਆਫਿਸ ਹੈ, ਹੰਡਿਆਇਆ ਆਊਟਲੈਟ ਦੇ ਵਿੱਚ ਸਾਡਾ ਆਫਿਸ ਹੈ, ਤੇ ਇਨਵੈਸਟਮੈਂਟ ਕੰਸਲਟੈਂਸੀ ਦਾ ਕੰਮ ਕਰਦੇ ਹਾਂ ਅਸੀਂ, ਟ੍ਰੇਡਿੰਗ ਦੇ ਵਿੱਚ ਕੋਰਸ ਵੇਚਣ ਦਾ ਕੰਮ ਨਹੀਂ ਕਰਦੇ।
ਹੂੰ ਹੂੰ। ਅੱਛਾ, ਇਨਵੈਸਟਮੈਂਟ ਦੇ ਵਿੱਚ ਤੁਸੀਂ ਅਗਲੇ ਨੂੰ ਹੀ ਇਨਵੈਸਟ ਕਰਨਾ ਸਿਖਾਉਂਦੇ ਹੋ ਜਾਂ ਉਹਦਾ ਫੰਡ ਵੀ ਇਨਵੈਸਟ ਕਰਦੇ ਹੋ,
ਅਸੀਂ ਕੰਸਲਟ ਕਰਦੇ ਹਾਂ, ਅਸੀਂ ਫੰਡਸ ਵਗੈਰਾ ਸਾਡੇ ਕੋਲੇ ਆ ਜਾਂਦੇ, Fund management.
ਮੈਨੇਜ ਕਰਦੇ ਹੋ ਜੀ ਫੰਡ? ਹਾਂ।
ਫੰਡ ਮੈਨੇਜਮੈਂਟ ਦਾ ਆਲਰੇਡੀ ਸਾਡਾ ਬਹੁਤ ਸੋਹਣਾ ਚੱਲ ਰਿਹਾ, ਪਿਛਲੇ 5 ਸਾਲ ਤੋਂ ਚੱਲ ਰਿਹਾ, ਠੀਕ ਹੈ?
ਹੂੰ
ਬਟ ਅਸੀਂ ਕੰਸਲਟ ਵੀ ਕਰ ਦਿੰਦੇ ਆ ਵੀ ਅਗਲੇ ਨੇ ਆਪਦੇ ਅਕਾਊਂਟ ਦੇ ਵਿੱਚ ਲੈ ਕੇ ਰੱਖਣੇ ਆ ਤਾਂ ਉਹ ਵੀ ਬੈਸਟ ਆ।
ਅੱਜ ਦੇ ਸਮੇਂ ਦੇ ਵਿੱਚ ਮੈਂ ਗੱਲ ਕਰਾਂ, ਅੱਜ ਨਿਫਟੀ 25,000 ਦੀ ਆ, ਅੱਜ ਵੀ ਤੁਸੀਂ ਇਨਵੈਸਟ ਕਰਕੇ ਚੱਲ ਜਾਓਗੇ ਤਾਂ ਦੀਵਾਲੀ ਤੱਕ ਤੁਹਾਨੂੰ ਰਿਟਰਨ ਵਧੀਆ ਮਾਰਕੀਟ ਆਊ। ਦੀਵਾਲੀ ਤੱਕ ਆਲਮੋਸਟ ਮਾਰਕੀਟ ਉੱਪਰ ਹੀ।
ਮਤਲਬ ਆਪਾਂ ਦਰਸ਼ਕਾਂ ਨੂੰ ਇਹ ਗੱਲ ਕਹਿ ਦਈਏ ਵੀ ਜਿਹਦੇ ਕੋਲੇ ਚਾਰ ਪੈਸੇ ਪਏ ਹੈਗੇ ਤੇ ਉਹ ਚਾਹੁੰਦਾ ਵੀ ਇਨਵੈਸਟ ਕਰਨੇ ਆ, ਤਾਂ ਉਹ ਤੁਹਾਡੇ ਨਾਲ ਆ ਕੇ ਬਿਲਕੁਲ ਕੰਸਲਟ ਕਰ ਸਕਦਾ, ਤੁਹਾਡੇ ਤੋਂ ਸਲਾਹ ਲੈ ਸਕਦਾ ਤੇ ਆਪਦੇ ਇਨਵੈਸਟ ਕਰਕੇ ਚਾਰ ਪੈਸੇ ਕਮਾ।
<laughs> ਕੰਸਲਟ ਕਰ ਔਰ ਇਹ ਵੀ ਦੱਸ ਦਿੰਦਾ, ਮੇਰੀ ਕੰਸਲਟੈਂਸੀ ਫੀਸ ਕੋਈ ਨਹੀਂ।
ਅੱਛਾ, ਕੰਸਲਟੈਂਸੀ ਦੀ ਫੀਸ ਵੀ ਕੋਈ ਨਹੀਂ ਲੈਂਦੇ?
ਫੀਸ ਕੋਈ ਨਹੀਂ।
ਫਿਰ ਕਮਾਈ ਕਿਵੇਂ ਕਰਦੇ ਹੋ?
ਔਰ ਇਹ ਰੀਅਲ ਕਮਾਈ ਆਪਦੇ ਪੋਰਟਫੋਲੀਓ ਚੋਂ ਕਰਦੇ ਆ, ਆਪਦੀ trading ਕਰਦੇ।
ਅੱਛਾ, ਇਹ ਸੇਵਾ ਹੀ ਲਾ ਰਹੇ ਹੋ ਹਾਂ।
ਦੇਖੋ, ਸੇਵਾ ਕੀ ਹੁੰਦਾ ਜੀ, ਜੇ ਕੋਈ ਮੇਰੇ ਕੋਲ 10 ਮਿੰਟ ਆਜੂ, ਕੰਸਲਟ ਕਰ ਲੂਗਾ, ਮੇਰਾ ਕੀ ਗਿਆ? ਮੇਰੇ ਲਿੰਕ ਬਣਦੇ ਆ।
ਜੀ ਬਿਲਕੁਲ।
ਲਿੰਕ ਬਣ ਗਏ ਨਾ, ਉਹ ਲਿੰਕ ਬੰਦੇ ਨੂੰ ਬਹੁਤ ਕੰਮ ਦੇ ਜਾਂਦੇ ਆ। ਕੋਈ ਮੈਂ ਕਿਸੇ ਤੋਂ 5-4 ਹਜ਼ਾਰ ਰੁਪਈਆ ਲੈ ਲੂੰ ਕੰਸਲਟੈਂਸੀ ਫੀਸ ਮਹੀਨੇ ਦੀ, ਉਹਦੇ ਨਾਲ ਮੇਰਾ ਚਵਾਰਾ ਤਾਂ ਪੈਣ ਨਹੀਂ ਲੱਗਿਆ।
ਬਿਲਕੁਲ।
ਠੀਕ ਹੈ ਨਾ? ਆਪਾਂ ਕੰਮ ਕਰਦੇ ਆ ਜੈਨੂਅਨ ਤੇ ਸਹੀ ਪੱਧਰ ਦੇ ਨਾਲ, ਲਾਲਚ ਵਸ ਨਹੀਂ ਕੰਮ ਕਰਦੇ ਬਿਲਕੁਲ ਵੀ, ਨਾ ਹੀ ਲਾਲਚ ਦਿੰਦੇ ਆ। ਲੋਕ ਕਹਿੰਦੇ ਆ, ਆਮ ਰੀਲਾਂ 'ਚ ਤੁਸੀਂ ਇੰਸਟਾਗ੍ਰਾਮ ਤੇ ਦੇਖਿਆ ਹੋਊਗਾ, ਆ ਜਿਹੜੇ ਕੋਰਸ ਵੇਚਦੇ ਆ, 20,000 ਪਾ ਲਓ ਜੀ, ਤੁਹਾਨੂੰ 1500 ਰੋਜ਼ ਦਾ ਬਣ ਜੂ। ਮਹਾਰਾਜ, ਤੁਸੀਂ 20,000 ਅਕਾਊਂਟ 'ਚ ਪਾ ਕੇ 1500 ਰੋਜ਼ ਦਾ ਬਣਨ ਦੀ ਗੱਲ ਜਿਹੜੀ ਆ, ਉਹ ਤੁਸੀਂ ਮੰਥਲੀ ਡਬਲ ਦੀ ਗੱਲ ਕਰ ਰਹੇ ਹੋ। ਕੈਲਕੂਲੇਸ਼ਨ ਮਾਰੋ ਤੇ ਕਿਹੜਾ ਬਿਜ਼ਨਸ ਜਿਹੜਾ ਇੱਕ ਮੰਥ ਦੇ ਵਿੱਚ ਪੈਸਾ ਡਬਲ ਕਰ ਦਿੰਦਾ? ਤੁਸੀਂ ਉਹ ਨਾਟ ਪੋਸੀਬਲ।
ਇਹ ਪੋਸੀਬਲ ਹੁੰਦਾ ਜੀ ਇਹ? ਅੱਛਾ।
ਕੋਈ ਪੋਸੀਬਲ। ਮੈਂ ਪਹਿਲਾਂ ਇਹੀ ਗੱਲ ਤੁਹਾਨੂੰ ਕਹੀ ਆ ਵੀ ਟਾਟਾ ਦੇ ਦੇ ਸਾਡੇ ਵਰਗਿਆਂ ਨੂੰ ਜਾਂ ਮਰੂਤੀ ਜਾਂ ਕੋਈ ਵੀ ਕੰਪਨੀ ਸਾਨੂੰ ਦੇ ਦੇ, ਕਰੋ ਸਾਡਾ ਪੈਸਾ ਡਬਲ ਮਹੀਨੇ 'ਚ।
ਵੀ ਉਹ ਤਾਂ ਕੱਢ ਹੀ ਲੈਣ ਫਿਰ ਇਹ।
ਤਾਂ ਕੱਢ ਹੀ ਲੈਣ।
ਅੱਛਾ, ਇੱਕ ਤੁਹਾਡੀ ਗੱਲ ਚੱਲਦੀ ਜੀ, ਇੱਕ ਗੱਲ ਆਮ ਕਹੀ ਜਾਂਦੀ ਹੈ ਵੀ ਜੇ ਇੱਕ ਜਣੇ ਦਾ ਟ੍ਰੇਡਿੰਗ ਦੇ ਵਿੱਚ ਇੱਕ ਦਾ ਫਾਇਦਾ ਹੋ ਰਿਹਾ ਤਾਂ ਕਿਤੇ ਨਾ ਕਿਤੇ ਕਿਸੇ ਦਾ ਨੁਕਸਾਨ ਵੀ ਹੋ ਰਿਹਾ। ਇਹਦੇ 'ਚ ਕਿੰਨੀ ਇੱਕ ਲੌਜੀਕਲੀ ਗੱਲ
ਇਹਦੇ 'ਚ ਥੋੜੀ ਬਹੁਤੀ ਸਚਾਈ ਆ, ਜ਼ਿਆਦਾ ਨਹੀਂ ਹੈ।
ਅੱਛਾ ਜੀ।
ਇਹਦੇ 'ਚ ਜ਼ਿਆਦਾ ਨਹੀਂ ਹੈ, ਕਿਉਂਕਿ ਟ੍ਰੇਡਿੰਗ ਦੇ ਵਿੱਚ ਵੀ ਅੱਗੇ ਬਹੁਤ ਸਾਰੇ ਸੈਕਟਰ ਆ ਜਾਂਦੇ ਆ, ਸ਼ੇਅਰ ਆ ਜਾਂਦੇ ਆ, F&O ਆ ਜਾਂਦੀ ਆ। ਇਹ ਕੋਈ ਮੈਂ ਗੱਲ ਕਰਦਾ ਵੀ ਛੋਟਾ ਪਲੇਅਰ, ਛੋਟੀ ਛੋਟੀ ਮਾਰਕੀਟ ਨਹੀਂ ਹੈਗੀ, ਬਹੁਤ ਵੱਡੀ ਮਾਰਕੀਟ ਆ। ਇਹ 'ਚ ਤੁਸੀਂ ਕੁਝ ਵੀ ਚੀਜ਼ ਖਰੀਦਣੀ ਆ, ਤੁਸੀਂ ਕੋਈ ਵੀ ਚੀਜ਼ ਵੇਚਣੀ ਆ, ਤੁਸੀਂ ਸਿਰਫ ਇੱਕ ਮੋਬਾਈਲ ਤੋਂ ਜਾਂ ਲੈਪਟਾਪ ਤੋਂ ਬਟਨ ਨੱਪਣਾ, ਕੋਈ ਤੁਹਾਨੂੰ ਪਤਾ ਨਹੀਂ ਵੀ ਮੂਹਰਲਾ ਖਰੀਦਦਾਰ ਕੌਣ ਆ ਜਾਂ ਵੇਚਣ ਵਾਲਾ ਕੌਣ। ਸਾਰਾ ਇਲੈਕਟ੍ਰੋਨਿਕ ਫਾਰਮ ਦੇ ਵਿੱਚ ਹੁੰਦਾ। ਤਾਂ ਹੀ ਕਹਿੰਦੇ ਵੀ ਚਲੋ ਇਹ ਚੀਜ਼ ਦੀ ਕਲੀਅਰੈਂਸ ਹੈ ਨਹੀਂ, ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਤੁਹਾਡੀ ਜੇਬ ਚੋਂ ਨਿਕਲਿਆ, ਮੇਰੇ ਕੋਲੇ ਆ ਗਿਆ?
ਬਿਲਕੁਲ।
ਇਹ ਕੋਈ ਚੋਰ ਬਜ਼ਾਰੀ ਜਾਂ ਇਹੋ ਜਿਹਾ ਕੁਝ ਨਹੀਂ ਹੈ। ਜਦੋਂ ਕੋਈ ਵੀ ਕੰਪਨੀ IPO listed ਹੁੰਦੀ ਹੈ, ਸ਼ੇਅਰ ਮਾਰਕੀਟ 'ਚ ਲਿਸਟ ਹੁੰਦੀ ਆ। ਮੈਂ ਤੁਹਾਡੇ ਨਾਲ ਗੱਲ ਕਰਦਾ ਰਿਲਾਇੰਸ ਦੀ। 1980 ਦੇ ਵਿੱਚ ਜਾਂ 1980 ਤੋਂ 2-4 ਸਾਲ ਪਹਿਲਾਂ ਦੀ ਗੱਲ ਹੈ, ਧੀਰੂ ਭਾਈ ਅੰਬਾਨੀ, ਰਿਲਾਇੰਸ ਦਾ ਬਾਪ, ਠੀਕ ਹੈ, ਇਹਨਾਂ ਨੇ ਜਦੋਂ ਰਿਲਾਇੰਸ ਸ਼ੁਰੂ ਕੀਤੀ ਸੀ, ਇਹਨਾਂ ਨੇ ਗਵਰਨਮੈਂਟ ਦੇ ਵਿੱਚ IPO listed ਕਰਨ ਵਾਸਤੇ ਆਪਦੇ ਜਿਹੜੇ ਸ਼ੇਅਰ ਸੀ ਉਹ ਧੀਰੂ ਭਾਈ ਅੰਬਾਨੀ ਨੇ ਡੋਰ ਟੂ ਡੋਰ ਜਾ ਕੇ ਵੇਚੇ ਸੀ।
ਜੀ ਜੀ।
ਬੌਂਡ ਦਿੰਦੇ ਹੁੰਦੇ ਸੀ ਮੇਰਾ ਖਿਆਲ ਉਹਨਾਂ ਟਾਈਮਾਂ ਦੇ ਵਿੱਚ।
ਬੌਂਡ ਦਿੰਦੇ ਹੁੰਦੇ ਸੀ ਉਹ, ਬਿਲਕੁਲ ਰਿਟਰਨ ਚ ਦਿੰਦੇ ਹੁੰਦੇ ਸੀ ਵੀ ਆਹ ਕੰਪਨੀ ਤੇ ਸਾਡੇ ਸ਼ੇਅਰ ਆ, ਇੰਨੀ ਵੈਲਿਊ ਆ, ਤੁਹਾਨੂੰ ਇੰਨਾ ਫਾਇਦਾ ਹੋ ਸਕਦਾ ਅੱਗੇ ਆ ਕੇ।
ਹੂੰ ਹੂੰ
ਉਹ ਕਿਉਂਕਿ ਹੁਣ ਤੁਸੀਂ ਇਹਨੂੰ ਰਿਲਾਇੰਸ ਆ, ਉਹ ਪੈਸਾ ਮਾਰਕੀਟ ਦੇ ਵਿੱਚ ਉਹ ਇਕੱਠਾ ਕਰਦੇ ਨੇ, ਆਪਦੇ ਬਿਜ਼ਨਸ ਚਲਾਉਂਦੇ ਨੇ, ਉਹ ਗਰੋਥ ਹੁੰਦੇ ਨੇ ਔਰ ਉਹਨਾਂ ਦੇ ਸ਼ੇਅਰ ਹੋਲਡਰ ਵੀ ਗਰੋਥ ਹੁੰਦੇ ਜਿਨ੍ਹਾਂ ਨੇ ਸ਼ੇਅਰ ਲਏ ਹੁੰਦੇ, ਤਾਂ ਸਭ ਦਾ ਫਾਇਦਾ ਹੋ ਗਿਆ।
ਹੂੰ ਹੂੰ ਹੂੰ।
ਤਾਂ ਆਪਾਂ ਇੱਥੇ ਕਿਵੇਂ ਕਹਿ ਸਕਦੇ ਹਾਂ ਵੀ ਕਿਸੇ ਦੀ ਜੇਬ ਚੋਂ ਨਿਕਲੇ ਤੇ ਕਿਸੇ ਦਾ ਫਾਇਦਾ ਹੋ?
ਮਤਲਬ ਇਹ ਗੱਲ 'ਚ ਪੂਰੀ ਸੱਚਾਈ ਨਹੀਂ ਹੈ, ਇਹ ਸਿਰਫ ਮਿੱਥ ਹੈਗਾ ਜਾਂ ਫਿਰ ਇੱਕ ਦੰਦ ਕਥਾ।
ਪੂਰੀ ਸੱਚਾਈ ਨਹੀਂ ਹੈ। ਇਹ ਸਾਰੇ ਉਹਨਾਂ ਦੀ ਮੈਥ ਆ ਜਿਹੜੇ 2-4 ਮਹੀਨੇ 6 ਮਹੀਨੇ ਇਸ ਮਾਰਕੀਟ ਚ ਲਾਉਂਦੇ ਆ, ਉੱਤੋਂ ਉੱਤੋਂ ਗੱਲਾਂ ਸੁਣਦੇ ਨੇ ਔਰ ਡੂੰਘਾਈ ਚ ਨਹੀਂ ਜਾਂਦੇ, ਇਨ ਡੈਪਥ ਨਹੀਂ
ਹੂੰ ਹੂੰ। ਹਾਂ, ਇਨ ਡੈਪਥ ਨਹੀਂ ਗਏ ਉਹ। ਅੱਛਾ, ਹੁਣ ਆਪਾਂ ਗੱਲ ਕਰੀਏ, ਬੈਕ ਟੂ ਆਈਏ ਆਪਾਂ, ਜਿਹੜੇ ਬੰਦੇ ਨਵੇਂ ਐਂਟਰੀ ਕਰਨਾ ਚਾਹੁੰਦੇ ਆ, ਨਵੀਂ ਟ੍ਰੇਡਿੰਗ ਦੇ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕਿਹੜੇ ਸੈਕਟਰ ਤੋਂ ਐਂਟਰੀ ਲੈਣੀ ਚਾਹੀਦੀ ਹੈ ਜੀ?
ਜਾਂਦੇ।
ਸਭ ਤੋਂ ਬੈਸਟ ਤੁਹਾਡਾ ਤਜਰਬਾ ਕੀ ਕਹਿੰਦਾ, ਬੈਸਟ ਐਂਟਰੀ ਪੁਆਇੰਟ ਕੀ ਹੈ ਉਹਨਾਂ ਲਈ?
ਉਹਨਾਂ ਨੂੰ ਜੀ ਸ਼ੇਅਰਾਂ 'ਚ ਸਿੱਧਾ ਹੋ, ਲੌਂਗ ਟਾਈਮ ਸ਼ੇਅਰਾਂ 'ਚ, ਜਿਹਨੂੰ ਸਵਿੰਗ ਟ੍ਰੇਡਿੰਗ, ਡਿਲੀਵਰੀ ਟ੍ਰੇਡਿੰਗ ਅਸੀਂ ਕਹਿ ਦਿੰਦੇ ਹਾਂ, ਵੀ ਸ਼ੇਅਰ ਲਓ, ਮਹੀਨਾ 2 ਮਹੀਨੇ ਰੱਖੋ, ਸ਼ੇਅਰ ਲੈਣ ਵਾਸਤੇ ਤਜਰਬਾ ਇਕੱਠਾ ਕਰੋ।
ਅੱਛਾ ਜੀ। ਹੂੰ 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 ਹੂੰ
ਸ਼ੇਅਰ ਲੈ ਲੈਣਾ ਤਾਂ ਮਿੰਟ ਇੱਕ ਲੱਗਦਾ, ਕਿਹੜਾ 4 ਕਲਿੱਕਾਂ ਦੀ ਗੱਲ ਆ, ਸ਼ੇਅਰ ਕਿਹੜਾ ਲੈਣਾ ਉਹ ਸਿੱਖਣ ਵਾਸਤੇ ਤੁਹਾਨੂੰ 4 ਮਹੀਨੇ 4 ਸਾਲ ਲੱਗ ਸਕਦੇ ਆ।
ਹੂੰ। ਚਾਰ ਕਲਿੱਕਾਂ ਦੀ ਗੱਲ ਆ ਹੁਣ। ਹੂੰ, ਬਿਲਕੁਲ।
ਠੀਕ ਹੈ ਨਾ? ਸ਼ੇਅਰ ਲੈਣਾ ਕੋਈ ਵੱਡੀ ਗੱਲ ਨਹੀਂ, ਸ਼ੇਅਰ ਕਿਹੜਾ ਲੈਣਾ, ਕਦੋਂ ਲੈਣਾ, ਉਹਦੇ ਵਾਸਤੇ ਪ੍ਰੈਕਟਿਸ ਚਾਹੀਦੀ ਆ।
ਹੂੰ। ਅੱਛਾ ਸਤਨਾਮ ਜੀ, ਇੱਕ ਗੱਲ ਹੋਰ ਹੁੰਦੀ ਆ ਵੀ ਜਦੋਂ ਨਵਾਂ ਟ੍ਰੇਡਰ ਐਂਟਰ ਹੁੰਦਾ, ਉਹਦੇ ਲਈ ਫਾਈਨੈਂਸ਼ੀਅਲ ਪਹਿਲੇ ਹੀ ਇਸ਼ੂਜ਼ ਹੁੰਦੇ ਹੈਗੇ, ਕਿਉਂਕਿ ਪੈਸਾ ਕਮਾਉਣ ਦੇ ਹੀ ਉਹ ਇਹਦੇ 'ਚ ਆਇਆ ਹੁੰਦਾ, ਤਾਂ ਕਿੰਨੇ ਕੁ ਪੈਸੇ ਨਾਲ ਮਤਲਬ ਨਵੇਂ ਟ੍ਰੇਡਰ ਨੂੰ ਸ਼ੁਰੂਆਤ ਕਰਨੀ ਚਾਹੀਦੀ ਆ ਤੁਹਾਡੇ ਮੁਤਾਬਕ?
ਨਹੀਂ ਦੇਖੋ, ਇਹ ਆਪਣੀ ਆਪਣੀ ਜੇਬ ਤੇ ਡਿਪੈਂਡ ਆ, ਹਨਾ?
ਹੂੰ ਹੂੰ
ਬਟ ਬੈਸਟ ਇਹ ਹੈਗਾ ਵੀ ਜੇ ਤੁਸੀਂ ਕਿਤੇ ਜੌਬ ਕਰਦੇ, ਪ੍ਰਾਈਵੇਟ ਸੈਕਟਰ, ਸਰਕਾਰੀ, ਕਿਤੇ ਵੀ ਜੌਬ ਕਰਦੇ, ਤੁਸੀਂ ਆਪਦੀ ਮੰਥਲੀ ਸੈਲਰੀ ਦੇ ਵਿੱਚੋਂ 5, 10 ਜਿੰਨਾ ਵੀ ਤੁਸੀਂ ਬਚਾ ਸਕਦੇ ਹੋ, ਬਚਾ ਕੇ ਲੌਂਗ ਟਾਈਮ ਸ਼ੇਅਰਾਂ 'ਚ ਇਨਵੈਸਟ ਕਰੀ।
ਹੂੰ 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 ਹੂੰ।
ਇੱਕ ਤਾਂ ਇਹ ਵੇ ਹੋ ਗਿਆ, ਤੁਹਾਡੀ 2-4 ਸਾਲਾਂ 'ਚ ਵੈਲਥ ਕ੍ਰੀਏਟ ਹੋ ਜੂ।
ਮਤਲਬ ਕਿ ਜਿੰਨੀ ਕੁ ਸੇਵਿੰਗ ਹੈਗੀ, ਸੇਵਿੰਗ ਦਾ ਆਪਾਂ ਲੰਬੇ ਟਾਈਮ ਲਈ ਇੱਕ ਸ਼ੇਅਰ ਖਰੀਦ ਲਿਆ।
ਹਾਂ, ਸੇਵਿੰਗ ਹਰ ਮਹੀਨੇ ਕੋਈ ਬਾਸਕਟ ਬਣਾਓ।
ਹੂੰ
ਬਾਸਕਟ ਕੀ ਹੁੰਦੀ ਆ?
ਹੂੰ।
10, 20, 30 ਸ਼ੇਅਰਾਂ ਦੀ ਇੱਕ ਗਰੁੱਪ ਦੇਖੋ ਵੀ ਆਹ ਸ਼ੇਅਰ ਮੈਂ ਹਰ ਮਹੀਨੇ ਲੈਣੇ। ਤੁਸੀਂ ਫੋਰ ਐਗਜ਼ਾਮਪਲ ਵੀ ਤੁਸੀਂ 10,000 ਇਨਵੈਸਟ ਕਰਨਾ ਹਰ ਮਹੀਨੇ, ਤਾਂ ਤੁਹਾਨੂੰ ਤੁਸੀਂ ਘੱਟੋ ਘੱਟ 20 ਸ਼ੇਅਰਾਂ 'ਚ 5-500 ਰੁਪਏ ਪਾਓ, ਇੱਕ 'ਚ ਨਹੀਂ ਪਾਉਣੇ।
ਪੰਜਾਬੀ। ਹੂੰ। ਹਾਂ। ਪੰਜਾਬੀ 'ਚ ਕਹਿ ਲਈਏ ਵੀ ਜਿਹੜੇ ਆਪਾਂ ਗੋਲਕ 'ਚ ਪੈਸੇ ਪਾਉਂਦੇ ਸੀ, ਉਹ ਇੱਧਰਲੇ ਗੋਲਕ 'ਚ ਪਾਉਣੇ ਸ਼ੁਰੂ ਕਰ ਹਾਂ,
ਉਹ ਇੱਧਰ ਪਾਈ ਚਲੋ, ਗੋਲਕ 'ਚ ਪੈਸੇ ਵੱਧਦੇ ਨਹੀਂ ਸੀ, ਇੱਧਰ ਪੈਸੇ ਤੁਹਾਡੇ ਸਾਲ, 2 ਸਾਲ, 4 ਸਾਲ ਬਾਅਦ, ਲੌਂਗ ਟਾਈਮ ਬਾਅਦ ਵਧਣੇ ਹੀ ਆ।
ਵਧਣੇ ਸ਼ੁਰੂ ਹੋ ਜਾਣ।
ਕਿਉਂਕਿ ਸ਼ੇਅਰ ਹੋਵੇ ਜਾਂ ਬੰਦਾ ਹੋਵੇ, ਸਾਡੀ ਮਾਰਕੀਟ ਦੀ ਭਾਸ਼ਾ ਵੀ ਜਾਣਾ ਉਹਨੇ ਉੱਪਰ ਹੀ ਹੁੰਦਾ, ਲੌਂਗ ਟਾਈਮ ਦੇ ਵਿੱਚ ਉਹਨੇ ਉੱਪਰ ਹੀ ਜਾਣਾ।
ਠੀਕ ਹੈ। ਹੂੰ ਹੂੰ ਹੂੰ, ਹੂੰ। ਅੱਛਾ ਜੀ।
ਹਾਂ।
ਤੇ ਬਿਲਕੁਲ ਬਹੁਤ ਸਹੀ, ਮੈਨੂੰ ਲੱਗਦਾ ਵੀ ਇਹ ਚੀਜ਼ ਹੈ ਬਹੁਤ ਵਧੀਆ ਹੈਗੀ। ਤੁਸੀਂ ਵੀ ਆਪਦੀ ਜ਼ਿੰਦਗੀ ਦਾ ਬਹੁਤ ਸਮਾਂ ਜਿਹੜਾ ਉਹ ਟ੍ਰੇਡਿੰਗ ਨੂੰ ਦਿੱਤਾ। ਤੁਸੀਂ ਦੱਸਿਆ ਵੀ 15 ਸਾਲ ਹੋ ਗਏ ਤੁਹਾਨੂੰ ਹਨਾ ਟ੍ਰੇਡਿੰਗ ਕਰਦਿਆਂ ਨੂੰ। ਤੇ ਮੈਂ ਚਾਹੁੰਦਾ ਵੀ ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ ਵੀ ਤੁਹਾਡਾ ਤਜਰਬਾ ਕਿੱਦਾਂ ਦਾ ਰਿਹਾ ਤੇ ਕਮਾਇਆ ਕੀ ਹੁਣ ਤੱਕ ਤੁਸੀਂ ਕੀ ਕੀ ਕਮਾਇਆ?
ਦੇਖੋ ਜੀ, ਸਭ ਤੋਂ ਪਹਿਲਾਂ ਹਰੇਕ ਟ੍ਰੇਡਰ ਲਾਸ ਕਰਦਾ।
ਹੂੰ
ਮੈਂ ਵੀ 2000 ਜਦੋਂ 11 12 ਚ ਇਸ ਲਾਈਨ ਚ ਆਇਆ ਤਾਂ ਮੈਂ ਵੀ 15 ਤੱਕ ਫੁੱਲ ਲਾਸ ਕੀਤੇ ਆ।
ਹੂੰ ਹੂੰ
ਮੇਰੇ ਪਿੰਡ ਚ ਆਉਂਗੇ ਜਾਂ ਕਿਤੇ ਵੀ ਦੇਖੋਗੇ ਆਸੇ-ਪਾਸੇ ਲੋਕਾਂ ਨੂੰ ਸਭ ਨੂੰ ਪਤਾ ਵੀ ਇਹਦੀ ਕੰਡੀਸ਼ਨ ਕੀ ਸੀ, ਕਾਫੀ ਥੱਲੇ ਹੋ ਗਿਆ ਸੀ।
ਹੂੰ ਹੂੰ
ਪਰ ਮੈਂ ਖਹਿੜਾ ਨਹੀਂ ਛੱਡਿਆ, ਕਿਉਂਕਿ ਜੇ ਕਹਿੰਦੇ ਨੇ ਫਸਲ ਨੂੰ ਪਾਣੀ ਮਾਰਦਾ, ਪਾਣੀ ਹਰਾ ਕਰਦਾ।
ਹੂੰ ਹੂੰ
ਮੈਂ ਉਹ ਥਿਊਰੀ ਤੇ ਕੰਮ ਕੀਤਾ।
ਹੂੰ
ਮੈਂ ਫਿਰ 2014-15 ਤੋਂ 20 ਤੱਕ ਘਰੇ ਪ੍ਰੈਕਟਿਸ ਕੀਤੀ ਵੀ ਮੈਂ ਨੁਕਸਾਨ ਕਿੱਥੇ ਕੀਤੇ ਨੇ,
ਹੂੰ ਹੂੰ
ਕਿੱਥੋਂ ਕਿੱਥੋਂ ਮੈਂ ਗਰੋ ਹੋ ਸਕਦਾ।
ਹੂੰ
ਫਿਰ ਮੈਂ 2016-17 ਦੇ ਵਿੱਚ ਕੰਸਲਟੈਂਸੀ ਫਰਮ, ਜਿਹਦੀ ਮੈਂ ਹੁਣ ਗੱਲ ਕਰੀ, ਜਿਹਦਾ ਮੈਂ ਹੁਣ ਪ੍ਰੋਪਰ ਵੱਡੇ ਪੱਧਰ ਤੇ ਸ਼ੁਰੂ ਕੀਤਾ ਵਾ, ਕੰਸਲਟੈਂਸੀ ਫਰਮ ਮੈਂ 16 ਜਾਂ 17 'ਚ ਸ਼ੁਰੂ ਕਰਤੀ ਸੀ। ਔਰ ਮੇਰੇ ਕਲਾਇੰਟ ਸੀ, ਪੰਜਾਬ 'ਚ ਤਾਂ ਕੋਈ ਜਾਣਦਾ ਹੀ ਨਹੀਂ ਸੀ।
ਹੂੰ ਹੂੰ
ਪੰਜਾਬ 'ਚ ਤਾਂ ਹੁਣ 20 ਤੋਂ ਬਾਅਦ ਜਾਣਨ ਲੱਗੇ।
ਹੂੰ
ਮਹਾਰਾਸ਼ਟਰ, ਗੁਜਰਾਤ, ਯੂਪੀ, ਐਮਪੀ ਉੱਧਰਲੇ ਹੁੰਦੇ ਸਨ।
ਠੀਕ ਹੈ ਜੀ।
ਉੱਧਰ ਮੈਂ ਕੰਸਲਟ ਕਰਦਾ ਹੁੰਦਾ ਸੀ ਵੀ ਤੁਸੀਂ ਆਹ ਸ਼ੇਅਰ 'ਚ ਪੈਸੇ ਲਾ ਲਓ, ਇੱਦਾਂ ਦਾ ਕਰ ਲਓ, ਮੇਰੀਆਂ ਮੰਥਲੀ ਫੀਸਸ ਹੁੰਦੀਆਂ ਸੀ।
ਹੂੰ
ਉਸ ਤੋਂ ਬਾਅਦ ਗਰੋ ਹੁੰਦੇ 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 ਜਦੋਂ 2020 ਆਇਆ ਤਾਂ ਆਪਣੇ ਵੀ ਇੱਧਰ ਥੋੜ੍ਹਾ ਜਿਹਾ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਯਾਰ ਘਰੇ ਬੈਠ ਕੇ ਵੀ ਕੁਝ ਕਰਨਾ।
ਹੂੰ ਹੂੰ
ਤਾਂ ਮੈਂ ਉਦੋਂ ਸੈਟਅਪ ਮੇਰਾ ਘਰੇ ਹੁੰਦਾ ਸੀ।
ਅੱਛਾ ਜੀ।
ਘਰ ਤੋਂ ਬਾਅਦ ਇੱਥੇ ਭਦੌੜ ਆਫਿਸ ਬਣਾਇਆ ਛੋਟਾ, 4, 5, 10 ਜਣਿਆਂ ਜੋਗਾ।
ਹੂੰ ਹੂੰ
ਉਦੋਂ ਬਾਅਦ ਹੋਰ ਜ਼ਿਆਦਾ ਵੱਧ ਗਿਆ, ਫਿਰ ਆਹ ਨਵਾਂ ਆਫਿਸ ਜਿੱਥੇ ਆਪਾਂ ਬੈਠੇ ਆ ਇਹ ਬਣਾਉਣਾ ਪਿਆ, ਠੀਕ ਹੈ ਨਾ।
ਹੂੰ ਹੂੰ
ਇਸ ਤੋਂ ਬਾਅਦ ਹੁਣ ਆਪਣੀ ਜਿਹੜੀ ਗਰੋਥ ਆ ਉਹ ਪਿਛਲੇ ਮਹੀਨੇ ਹੰਡਿਆਏ ਆਊਟਲੈਟ ਦੇ ਵਿੱਚ ਤੁਹਾਨੂੰ ਪਤਾ ਹੀ ਆ ਓਪਨਿੰਗ ਕੀਤੀ ਆ, ਬਹੁਤ ਵੱਡਾ ਦਫ਼ਤਰ ਆ।
ਹੂੰ ਬਹੁਤ ਹਾਂ, ਵਧਾਈਆਂ ਜੀ ਸਾਡੇ ਕਨੀਓਂ ਬਹੁਤ ਬਹੁਤ ਤੁਹਾਨੂੰ ਸ਼ੁਭ ਕਾਮਨਾਵਾਂ।
ਹਾਂ, ਉਹ ਪ੍ਰੀਮੀਅਮ ਮਾਰਕੀਟ ਆ, ਉਹਦੇ ਵਿੱਚ ਸਾਨੂੰ ਵੇਟਿੰਗ 'ਚ ਪਿਆ ਨੂੰ ਹੀ 8 ਮਹੀਨੇ ਹੋ ਗਏ, ਸਾਨੂੰ ਹੁਣ ਜਗ੍ਹਾ ਮਿਲੀ ਆ।
ਠੀਕ ਹੈ ਜੀ।
ਸੋ ਇਹ ਗਰੋਥ ਆ, ਉਹ ਸਲੋ ਹੋਈ ਆ।
ਹੂੰ ਹੂੰ
ਸਲੋ ਗਰੋਥ ਸਸਟੇਨੇਬਲ ਹੀ ਹੁੰਦੀ ਆ।
ਹੂੰ
ਜੇ ਆਪਾਂ ਕਹਿ ਦਈਏ ਵੀ ਜਿਵੇਂ ਅੱਜ ਹੁਣ ਮੈਨੂੰ ਦੇਖਦੇ ਆ ਲੋਕ, ਇਹ ਸਮਝ ਜਾਣ ਵੀ ਯਾਰ ਐਡਾ ਆਫਿਸ ਬਣਾਈ ਬੈਠਾ ਜਾਂ ਆਹ ਲਾਈਫ ਸਟਾਈਲ ਆ ਜਾਂ ਇਦਾਂ ਹਨਾ, ਲੋਕਾਂ ਨੇ ਵੀ ਇਹ ਤਾਂ 2-4 ਸਾਲ ਦੀ ਗੇਮ ਆ, ਪਰ 2-4 ਸਾਲ ਦੀ ਨਹੀਂ, ਪਿਛਲੇ 15 ਸਾਲਾਂ ਦੀ ਹੈ ਇਹ, ਮੂਹਰੇ 2-4 ਸਾਲ ਦੀ ਆਈ ਹੈ।
ਹੂੰ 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 ਹੂੰ
ਤਾਂ ਹੀ ਕਹਿੰਦਾ, ਆਪਦੇ ਨਿੱਜੀ ਤਜਰਬੇ ਤੋਂ ਕਹਿੰਦਾ ਵੀ ਇਹਨੂੰ ਸਮਾਂ ਦਿਓ, ਇਹਨੂੰ ਇਹ ਨਾ ਕਹੋ ਵੀ ਯਾਰ ਵੀ ਆਪਾਂ ਜੂਆ ਟਾਈਪ,
ਜੀ ਜੀ। ਵੀ ਮਤਲਬ ਵੀ ਕੋਈ ਜਾਦੂ ਵਾਲਾ ਕੰਮ ਨਹੀਂ ਹੋ ਸਕਦਾ ਵੀ ਚੁਟਕੀ ਮਾਰੀ ਤੇ ਆਪਣਾ ਕੰਮ ਹੋ ਜੇ, ਇਹ ਕੰਮ ਨਹੀਂ
ਜਾਦੂ ਵਾਲਾ ਕੰਮ ਨਹੀਂ ਇਹਦੇ। ਹਾਂ, ਬਿਲਕੁਲ ਬਿਲਕੁਲ। ਇਹਦੇ ਪਿੱਛੇ ਸਾਡੇ ਨੈਟਵਰਕ ਕੰਮ ਕਰਦੇ ਆ, ਸਾਡੇ ਨਾਲ ਜਿਹੜੇ ਲੋਕ ਜੁੜੇ ਆ ਉਹਨਾਂ ਦਾ ਟਰਸਟ ਕੰਮ ਕਰਦਾ, ਉਹਨਾਂ ਨੂੰ ਸਾਡੀ ਸਰਵਿਸ ਜੇ ਵਧੀਆ ਲੱਗਦੀ ਹੈ ਤਾਂ ਹੀ 5-5 ਸਾਲ ਦੇ ਜੁੜੇ ਹੋਏ ਆ, ਨਹੀਂ ਕੋਈ 5 ਮਹੀਨੇ ਆਪਦਾ ਜੁੜਦਾ ਨਹੀਂ ਕਿਸੇ ਨਾਲ, ਠੀਕ ਹੈ ਨਾ।
ਹੁੰਦਾ। ਹੂੰ ਹੂੰ ਬਿਲਕੁਲ। ਨਹੀਂ ਜੁੜਦਾ ਬਿਲਕੁਲ।
ਔਰ ਸਾਡੇ ਕਲਾਇੰਟ ਨੇ ਮੋਹਾਲੀ, ਚੰਡੀਗੜ੍ਹ, ਪਟਿਆਲਾ, ਜੀਰਕਪੁਰ, ਪੰਜਾਬ ਦਾ ਕਿਹੜਾ ਸਾਈਡ ਆ, ਅਬੋਹਰ ਸਾਈਡ, ਤਰਨਤਾਰਨ ਸਾਈਡ, ਗੁਰਦਾਸਪੁਰ, ਹੁਸ਼ਿਆਰਪੁਰ, ਸਾਰੀ ਜਗ੍ਹਾ, ਬਰਨਾਲਾ ਏਰੀਆ ਤਾਂ ਆਪਣਾ ਹੈਗਾ ਹੀ ਹੈਗਾ।
ਹੂੰ ਹੂੰ ਅੱਛਾ ਜੀ।
ਹਾਂ
ਅੱਛਾ ਸਤਨਾਮ ਬਈ, ਜਿਵੇਂ ਹੁਣ ਜ਼ਿੰਦਗੀ ਦਾ ਤੁਹਾਡਾ ਤਜਰਬਾ ਰਿਹਾ, ਖੱਟੇ ਮਿੱਠੇ ਤਜਰਬੇ ਰਹੇ ਹਨਾ, ਉਤਰਾਅ ਚੜ੍ਹਾਅ ਬਹੁਤ ਆਏ, ਚੈਲੰਜਸ ਜ਼ਿੰਦਗੀ 'ਚ ਬਹੁਤ ਆਏ, ਇਹੋ ਜਿਹਾ ਕਿਹੜਾ ਚੈਲੰਜ ਸੀ ਜਿਹੜਾ ਤੁਹਾਨੂੰ ਮਤਲਬ ਵੀ ਅੱਜ ਤੁਸੀਂ ਸਕਸੈਸਫੁਲ ਹੋ ਹਨਾ, ਆਪਣੀ ਲਾਈਫ ਦੇ ਵਿੱਚ ਬਹੁਤ ਕੁਝ ਅਚੀਵ ਕਰ ਲਿਆ, ਤੁਹਾਨੂੰ ਕਿਹੜਾ ਇਹੋ ਜਿਹਾ ਲੈਵਲ ਲੱਗਿਆ ਜਿੱਥੇ ਆ ਕੇ ਤੁਹਾਨੂੰ ਲੱਗਿਆ ਵੀ ਆਹ ਬਹੁਤ ਟਫ ਟਾਈਮ ਸੀਗਾ, ਵੀ ਆਹ ਟਫ ਟਾਈਮ ਜਿਹੜਾ ਬੰਦਾ ਕ੍ਰਾਸ ਕਰ ਜੂਗਾ ਉਹ ਜ਼ਿੰਦਗੀ 'ਚ ਅਚੀਵ ਕਰ, ਕੋਈ ਮੂਵਮੈਂਟ ਹੈ ਜਾਂ ਸ਼ੇਅਰ?
ਹਾਂ, ਵੈਸੇ ਹਾਂ, ਵੈਸੇ ਮੈਂ ਤੁਹਾਨੂੰ ਦੱਸਾਂ, ਤਾਂ ਪਿਛਲੇ ਸਾਲ ਡੇਢ ਸਾਲ ਪਹਿਲਾਂ ਮੈਨੂੰ ਜੋਸ਼ ਟਾਕ ਵਾਲਿਆਂ ਨੇ ਬੁਲਾਇਆ ਸੀ, ਮੋਹਾਲੀ ਜਿਹੜੇ ਰਿਕਾਰਡਿੰਗ ਕਰਦੇ ਸਟੋਰੀਜ਼, ਉਹਨਾਂ ਨੇ ਅਪਰੋਚ ਕੀਤੀ, ਬੁਲਾਇਆ ਗਿਆ।
ਹੂੰ ਹੂੰ ਕਿਆ ਬਾਤ ਹੈ, ਬਹੁਤ ਬਹੁਤ ਵਧੀਆ।
ਉੱਥੇ ਮੇਰੀ 15 ਮਿੰਟ ਦੀ ਵੀਡੀਓ ਪਈ ਹੈ ਜਿੱਥੇ ਮੈਂ ਪੂਰੀ ਡਿਟੇਲ ਨਾਲ ਦੱਸਿਆ, ਠੀਕ ਹੈ ਨਾ। ਹੁਣ ਪਰ ਟਫ ਟਾਈਮ ਬਹੁਤ ਆਏ ਆ ਜੀ, ਜਿਵੇਂ ਆਪਾਂ ਕਹਿ ਦਈਏ ਵੀ ਫਾਈਨੈਂਸ਼ੀਅਲੀ ਜੇਬ ਤੰਗ, ਵੀ 10-20 ਹਜ਼ਾਰ ਤੋਂ ਵੀ ਐਂ ਹੁੰਦਾ ਸੀ ਵੀ ਪਹਾੜ ਹੁੰਦਾ ਸੀ 10-20 ਹਜ਼ਾਰ ਰੁਪਈਆ ਵੀ ਤੁਹਾਨੂੰ ਮਿਲ ਜੂ, ਠੀਕ ਹੈ। ਜਾਂ ਉਹ ਤੋਂ ਬਾਅਦ ਮੰਨ ਕੇ ਚੱਲੋ ਕੁਝ ਮੈਰਿਜਸ ਹੋਈਆਂ ਰਿਸ਼ਤੇਦਾਰੀਆਂ 'ਚ, ਜਾਂ ਕਹਿ ਦਈਏ ਬੱਚਿਆਂ ਦੀ ਸਕੂਲਿੰਗ ਫੀਸਾਂ ਨੂੰ ਲੈ ਕੇ ਬਹੁਤ ਕੁਝ ਹੋਇਆ ਜਿਹੜਾ ਆਪਾਂ ਹੁਣ ਬਿਆਨ ਨਹੀਂ ਕਰ ਸਕਦੇ।
ਮਤਲਬ ਟਫ ਟਾਈਮ ਫੈਮਿਲੀ ਲਈ ਕਾਫੀ ਟਫ ਟਾਈਮ ਹੂੰ
ਬਹੁਤ, ਹਾਂ, ਫੈਮਿਲੀ ਨੇ ਬਹੁਤ ਸਾਥ ਦਿੱਤਾ ਜੀ, ਪੂਰਾ ਬੁਰਾ ਸਮਾਂ ਜੀ ਜਦੋਂ ਫੈਮਿਲੀ ਨੇ ਸਾਥ ਦਿੱਤਾ, ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਹੀ ਹੈ, ਠੀਕ ਹੈ ਨਾ।
ਹੂੰ ਹੂੰ
ਸੋ ਸਿੱਖੋ ਇਹਨਾਂ ਚੀਜ਼ਾਂ ਤੋਂ। ਮੈਂ ਤਾਂ ਇੱਕ ਗੱਲ ਕਹਿੰਦਾ ਹੁੰਦਾ ਵੀ ਵੈਂਟੀਲੇਟਰ ਸਾਰਿਆਂ ਨੇ ਦੇਖਿਆ, ਵੈਂਟੀਲੇਟਰ ਤੇ ਜਦੋਂ ਬੰਦਾ ਹੁੰਦਾ, ਜੇ ਤਾਂ ਉਹਦੀ ਇੱਦਾਂ ਇੱਦਾਂ ਚੱਲਦੀ ਹੈ, ਇਹਦਾ ਮਤਲਬ ਉਹ ਜਿਉਂਦਾ, ਮਤਲਬ ਅਪਸ ਐਂਡ ਡਾਊਨਸ ਚੱਲਦੇ ਨੇ ਲਾਈਫ ਦੇ ਵਿੱਚ।
ਹੂੰ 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 ਲਾਈਫ ਦੇ ਵਿੱਚ ਅਪ ਡਾਊਨ ਦਾ। ਹਾਂ
ਜੇ ਵੈਂਟੀਲੇਟਰ ਦੀ ਲਾਈਨ ਸਿੱਧੀ ਹੋ ਗਈ ਤਾਂ ਮਤਲਬ ਬੰਦਾ ਡੈਡ।
ਹਾਂ।
ਤਾਂ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਆਸ ਨਾ ਕਰੋ ਵੀ ਤੁਹਾਡੀ ਇਹ ਲਾਈਨ ਆ ਜਿਹੜੀ ਸਿੱਧੀ ਹੋਵੇ।
ਹੂੰ ਹੂੰ
ਤੁਹਾਡੇ ਜੇ ਵੈਂਟੀਲੇਟਰ ਵਾਂਗੂ ਲਾਈਨ ਆ ਤਾਂ ਠੀਕ ਹੈ, ਇੰਜੋਏ ਕਰੋ ਇਸ ਸਫ਼ਰ ਨੂੰ।
ਹੂੰ
ਅਪਸ ਐਂਡ ਡਾਊਨਸ ਆਉਣਗੇ, ਪੋਜ਼ਿਟਿਵ ਰਹੋ, ਚੜ੍ਹਦੀ ਕਲਾ ਚ ਰਹੋ, ਲੰਘ ਜਾਣੇ ਆ,
ਬਿਲਕੁਲ, ਜਿਹੜਾ ਟਫ ਟਾਈਮ ਆ ਉਹ ਬੀਤ ਜਾਣਾ ਗਾ ਜੀ।
ਬੀਤ ਜਾਣਾ, ਸਟ੍ਰੈਸ ਨਾ ਲਓ।
ਹੂੰ
ਬਹੁਤ ਲੋਕ ਨਾ ਕੀ ਹੁੰਦਾ ਆਪਣੇ ਇੱਥੇ ਨੇ ਸੁਪਨੇ ਤਾਂ ਇਹ ਲੈਂਦੇ ਨੇ ਵੀ ਯਾਰ ਮੈਂ ਆਹ ਕਰ ਲੈਣਾ, ਮੈਂ ਉਹ ਕਰ ਲੈਣਾ, ਮੈਂ ਵੱਡਾ ਕਰ ਲੈਣਾ, ਮੈਨੂੰ ਗੱਡੀ ਵੱਡੀ ਚਾਹੀਦੀ ਹੈ, ਮੇਰਾ ਬਿਜ਼ਨਸ ਅੰਪਾਇਰ ਵੱਡਾ ਚਾਹੀਦਾ।
ਹੂੰ ਹੂੰ
ਪਰ ਜਦੋਂ ਮੈਂ ਆਮ ਨੈਚੁਰਲ ਤੌਰ ਤੇ ਦੇਖਦਾ, ਜਦੋਂ ਉਹਨਾਂ ਤੇ ਕੋਈ ਥੋੜੀ ਬਹੁਤੀ ਮੁਸੀਬਤ ਆ ਜਾਂਦੀ ਆ, ਉਹ ਇੰਨੀ ਢੇਰੀ ਢਾਹ ਜਾਂਦੇ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸਟ੍ਰੈਸ ਚ ਆ ਗਏ, ਜਾਂ ਕਹਿ ਦਿੰਦੇ ਗਏ ਜੀ ਬਾਈ ਬਸ ਹੁਣ ਤਾਂ।
ਹੂੰ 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 ਹੂੰ
ਪਰ ਫਿਰ ਵੀ ਮੇਰੀ ਕੋਸ਼ਿਸ਼ ਹੁੰਦੀ ਹੈ ਉਹਨਾਂ ਨੂੰ ਮੋਟੀਵੇਟ ਰੱਖੋ, ਕਰੋ, ਕਿ ਮੋਟੀਵੇਸ਼ਨ ਤੁਸੀਂ ਆਪਣੇ ਆਪ ਤੋਂ ਲਓ, ਬਾਹਰੋਂ ਨਾ ਕਰੋ, ਕੁਦਰਤ ਤੋਂ ਮੋਟੀਵੇਸ਼ਨ।
ਹੂੰ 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 ਬਿਲਕੁਲ।
ਹਾਂ,
ਜਿਵੇਂ ਬਾਈ ਨੇ ਦੱਸਿਆ ਨਾ ਤੁਹਾਨੂੰ ਵੀ ਜੋਸ਼ ਟਾਕ ਤੇ ਇੰਟਰਵਿਊ ਹੋਈ ਬਾਈ ਦੀ, ਉਹ ਇੰਟਰਵਿਊ ਵੀ ਜ਼ਰੂਰ ਦੇਖਿਓ ਜਾ ਕੇ। ਜੇ ਤੁਹਾਨੂੰ ਆਹ ਇੰਟਰਵਿਊ ਦੇ ਵਿੱਚੋਂ ਕੁਝ ਸਿੱਖਣ ਨੂੰ ਮਿਲਿਆ ਨਾ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਉੱਥੇ ਵੀ ਤੁਹਾਨੂੰ ਚਾਰ ਗੱਲਾਂ ਵਧੀਆ ਹੀ ਸਿੱਖਣ ਨੂੰ ਮਿਲਣਗੀਆਂ।
ਹਾਂ,
ਤੇ ਬਾਈ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਉਹਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
thank you, thank you.
ਸਾਥੀਓ, ਇਹ ਸਨ ਬਾਈ ਸਤਨਾਮ ਸਿੰਘ ਜੀ, ਜਿਹੜੇ Sharegill Trading ਦੇ ਮਾਲਕ ਨੇ, ਜਿਨ੍ਹਾਂ ਨੇ ਆਪਣੇ ਕੀਮਤੀ ਤਜਰਬੇ ਦੇ ਵਿੱਚੋਂ ਜਿਹੜੇ ਵੀ ਨਵੇਂ ਵੀਰ ਭਰਾ ਟ੍ਰੇਡਿੰਗ ਦਾ ਕੰਮ ਸਿੱਖਣਾ ਚਾਹੁੰਦੇ ਆ ਜਾਂ ਸਿੱਖ ਰਹੇ ਆ, ਹਨਾ, ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚੋਂ ਵੀ ਜਾਣਨ ਨੂੰ ਮਿਲੀਆਂ ਹੋਣਗੀਆਂ। ਜੇ ਤੁਹਾਨੂੰ ਲੱਗਿਆ ਵੀ ਇਸ ਵੀਡੀਓ ਨੇ ਤੁਹਾਡੀ ਲਾਈਫ ਦੇ ਵਿੱਚ ਜਰਾ ਦੀ ਵੀ ਥੋੜੀ ਜਿਹੀ ਵੀ ਵੈਲਿਊ ਐਡ ਕੀਤੀ ਆ, ਤਾਂ ਇਹਨੂੰ ਜ਼ਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਇਸੇ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।